ਆਹ ਸਾਹਮਣੇ ਲੱਗੇ ਹੋਏ ਸੈਂਪਲ। ਇੱਟ ਤਾਂ ਸੋਹਣੀ ਸਫਾਈ ਪਰ ਯਾਰ ਤੁਹਾਡੀ ਯਾਰ। ਹੈਂ?
ਪੈਲਟ ਚੱਲ ਜਾਣਾ।
ਹਾਂ ਹਾਂ ਹਾਂ।
ਉਹ ਏਸੀ ਸੀਗਾ ਥੱਲੇ ਆਪਣਾ, ਉਹ ਲੱਗਿਆ ਵਾ
ਅੱਛਾ, ਮੈਂ ਕਿਹਾ ਮੈਂ ਨੇੜੇ ਆਇਆ ਆਪਣਾ ਫਲੈਟ ਵੀ ਦੇਣਾ, ਪਰ ਹੁਣ ਇਹਨਾਂ ਨੇ ਪਰਦਾ ਲਾਤਾ ਇੱਥੇ। ਜਾਂ ਪਿਛਲੀ ਵਾਰ ਆਇਆ ਸੀ ਨੇ ਪਰਦਾ ਚੱਕਤਾ ਤਾ ਇੱਥੇ ਤੇ ਕਹਿੰਦਾ ਅਸੀਂ ਕੱਪੜੇ ਸੁਕਾਉਂਦੇ ਆ ਇੱਥੇ।
ਹਾਂ। ਅੱਛਾ। ਹਾਂ, ਅੱਛਾ ਜੀ।
ਹਾਂ। ਹੁਣ ਮੇਰੇ ਘਰ ਦੀਆਂ ਨੇ ਨਿਊਆਂ ਪੱਟ ਹੋ ਪੱਟੀਆਂ ਜਾ ਰਹੀਆਂ ਬਾਈ। ਕੋਈ ਨਾ ਕਿਤੇ ਨਾ ਕਿਤੇ ਮੇਰੇ ਬਾਪੂ ਨੇ ਜਾਂ ਬੇਬੇ ਨੇ ਖਜ਼ਾਨਾ ਦੱਬਿਆ ਹੋਣਾ, ਉਹ ਤੁਹਾਡਾ 'ਚ ਲੱਭ ਗਿਆ।
ਅੱਛਾ ਜੀ।
ਸਾਰਾ ਥੱਲੇ ਥੱਲੇ ਪੱਟ ਦੋ ਚਾਰੇ ਪਾਸੇ ਨੂੰ, ਸੋਨੇ ਦੀਆਂ ਮੋਹਰਾਂ ਕਿਤੇ ਨਾ ਕਿਤੇ ਮਿਲ ਜਾਣੀਆਂ ਤੁਹਾਨੂੰ। ਮੈਂ ਇੱਥੇ ਨੂੰ ਕਿਤੇ ਹੋਣਗੀਆਂ ਜਿੱਥੇ ਨਾਲ ਪੱਟ ਰਿਹਾ। ਅੱਗੇ ਨੂੰ ਬਾਅਦ ਹੋਰ ਅੱਗੇ ਅੱਗੇ ਜਿਹੜਾ ਲੱਭ ਗਿਆ ਤੁਹਾਡਾ। ਅੱਜ ਫੇਰ ਟਰਾਲੀ ਭਰ ਹੋਊਗੀ ਅੱਜ? ਨਹੀਂ ਹਲੇ।
ਪਾੜ ਕੇ ਜਿਹੜੇ
ਅੱਛਾ, ਹਾਂ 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 ਹਾਂ। ਹਮ, ਅੱਜ ਮੈਂ ਵੀ ਪੱਠੇ ਪਰ ਜਾ ਕੇ ਆਉਣਾ, ਇੱਟਾਂ ਦਾ ਭਾਅ ਪਤਾ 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 ਕਰਕੇ ਆਉਣਾ ਵੀ ਕਿਆ ਇੱਟ ਉੱਟ ਚੱਲਦੇ ਰੇਟ ਰੂਟ ਇੱਟਾਂ ਦਾ, ਉਹ ਸਾਰਾ ਪਤਾ ਕਰਕੇ।
ਚੱਲਦਾ ਜੀ ਅਠਾਹਠ ਸੌ।
ਨਹੀਂ ਨਹੀਂ, ਉਹ ਨਹੀਂ, ਦੂਜੀ ਕੰਕਰੀਟ ਵਾਲੀ ਲਾਉਣੀ ਆਪਾਂ ਨੇ, ਬੈਰਕ ਬਲਾਕ ਲੈਣੇ ਆ। ਉਹਦਾ ਪਤਾ ਕਿਆ ਰੇਟ ਹੈ ਇੱਕ ਬਲਾਕ ਦਾ? ਪਤਾ ਕੁਛ ਰੇਟ ਰੂਟ?
ਉਹ ਪੈਂਦਾ ਪੀਸ ਹੋਈ ਅੱਠ ਜਾਂ ਨੌ ਰੁਪਏ ਦਾ ਪੀਸ ਪੈਂਦਾ।
ਨਹੀਂ ਨਹੀਂ, ਜਿਹੜਾ ਤਾਂ ਛੋਟਾ ਪੀਸ ਆ ਉਹ ਚੌਦਾਂ ਕੁ ਰੁਪਏ ਪੈਣਾ ਜੀ, ਜਿਹੜਾ ਬੜਾ ਪੀਸ ਆ ਉਹ ਚਾਲੀ ਪੰਤਾਲੀ ਰੁਪਏ ਤੋਂ ਉੱਪਰ ਪੈਣਾ।
ਦੂਆ ਜਿਹੜਾ ਛੋਟਾ।
ਚਲੋ ਦੇਖ ਲੈਂਦੇ ਜਾ ਕੇ ਅੱਜ ਪਤਾ ਕਰਕੇ, ਫਿਰ ਤੁਹਾਨੂੰ ਦੱਸਦਾ ਸਾਰਾ। ਅੱਜ ਵੀਡੀਓ ਬਣਾ ਕੇ ਲਿਆਉਣੀ ਮੈਂ, ਨਾਲੇ ਪਤਾ ਲੱਗ ਜੂਗਾ ਆਪਣੇ ਜਿਹੜੇ ਬੰਦੇ ਦੇਖਦੇ ਆ। ਹੁਣ ਉਹਨੇ ਇੱਕ ਮੁੰਡੇ ਦਾ ਮੈਸੇਜ ਵੀ ਆਇਆ, ਕਹਿੰਦਾ ਮੈਂ ਸਾਰਾ ਘਰ ਕੰਕਰੀਟ ਦਾ ਬਣਾਇਆ। ਫੋਟੋ ਆਈ ਦੀ ਮੇਰੇ ਕੋਲ ਹੁਣੀ।
ਕੰਕਰੀਟ ਦੇ ਆਏ ਆ, ਕੰਧਾਂ ਠੰਡੀਆਂ ਰਹਿੰਦੀਆਂ,
ਬਹੁਤ ਪਾ ਕੇ ਆਉਂਦੇ।
ਹੈਂ?
ਕੰਧਾਂ ਠੰਡੀਆਂ ਰਹਿੰਦੀਆਂ।
ਹਾਂ ਹਾਂ ਹਾਂ।
ਇੱਥੇ ਵੀ ਤਾਂ ਪਾ ਦਿਆ ਯਾਰ ਲੈਂਟਰ ਉਹਦੇ ਪਾ ਜੂਗੇ।
ਚਲ ਮੈਂ ਵੀ ਜਾ ਕੇ ਹੁਣ ਤਿਆਰ ਹੋਵਾਂ। ਹੋਰ ਕੋਈ ਚੀਜ਼ ਦੀ ਲੋੜ ਲੋੜ?
ਉਹ ਨਹੀਂ ਹੈਗੀ, ਆਪਣੀ ਆਪਣੀ ਗੱਲ ਫਰਸ਼ ਦੀ
ਅੱਛਾ, ਠੀਕ ਹੈ ਠੀਕ ਹੈ।
ਹਾਏ, ਵਾਟਰ ਕੂਲਰ ਦਾ ਢੱਕਣ ਨਹੀਂ ਖੁੱਲਿਆ,
ਯਾਰ ਉਹ ਪਤਾ ਕੀ ਆ, ਖੁੱਲ੍ਹ ਤਾਂ ਜਾਂਦਾ ਉਹ, ਉਹ ਢੰਗ ਨਾਲ ਖੋਲ੍ਹਣਾ ਪੈਂਦਾ ਉਹ।
ਜਮੇ ਜਾਮ ਹੋ ਗਿਆ।
ਮੈਂ ਖੋਲ੍ਹਦਾ ਉਹਨੂੰ। ਮੈਂ ਕਹਿੰਦੇ ਵਾਟਰ ਕੂਲਰ ਢੱਕਣ ਜਾਮ ਹੋ ਗਿਆ, ਸਾਡੇ ਕੋਲ ਵੀ ਫਸ ਜਾਂਦਾ ਉਹ। ਮੈਂ ਦੇ ਦਾਂ, ਖੁੱਲੇ ਨਹੀਂ ਪਾਣੀ ਬੁੱਟ ਵੱਟ ਆ। ਵਾਟਰ ਕੂਲਰ ਤੇ ਢੱਕਣ ਲੱਗ ਜਾਂਦਾ, ਉਹ ਕਹਿੰਦਾ ਟੇਢਾ ਮੇਢਾ ਜਿਹਾ ਲੱਗ ਜਾਂਦਾ ਢੱਕਣ। ਆਹ ਆਹ ਜਿਹੜਾ ਢੱਕਣ ਥੋੜ੍ਹਾ ਜਿਹਾ ਹੱਥ ਜਿਹਾ ਮਾਰ ਕੇ ਨਾ ਉੱਪਰ ਤੇ ਮਾਰ ਕੇ ਉੱਪਰ ਤੇ ਫਿਰ ਖੁੱਲ੍ਹਦਾ ਇਹ। ਮੈਂ ਖੋਲ੍ਹਦਾ ਇਹਨੂੰ। ਜਿੱਥੇ ਮੈਂ ਜਾਣਾ ਉਸ ਜਗ੍ਹਾ ਦੀ ਲੋਕੇਸ਼ਨ ਆ ਚੁੱਕੀ ਹੈ ਮੇਰੇ ਕੋਲ ਤੇ ਤਿਆਰ ਹੋਈਏ। ਇਹ ਕੰਮ ਨਿਬੇੜੀਏ ਪਹਿਲਾਂ ਇੱਟਾਂ ਵਾਲਾ, ਫਿਰ ਸਰੀਏ ਵਾਲਾ, ਫਿਰ ਸੀਮੈਂਟ ਵਾਲਾ। ਸੀਮੈਂਟ ਵਾਲੇ ਬੰਦੇ ਇੱਕ ਨੰਬਰ ਲੈਣਾ ਹਾਲੇ, ਉੱਥੇ ਵੀ ਜਾ ਕੇ ਆਉਣਾ। ਹੁਣ ਤਿੰਨ ਚੀਜ਼ਾਂ ਜਾਂ ਮੇਰੇ ਕੋਲ, ਸੀਮੈਂਟ, ਸਰੀਆ ਤੇ ਇੱਟਾਂ ਤੇ ਇੱਕ ਰੇਤੇ ਦਾ ਵੀ ਕਰਨਾ ਪੈਣਾ ਪੈਦਾ ਅੱਜ। ਕੱਲ੍ਹ ਨੂੰ ਸਰਬਜੀਤ ਨੂੰ ਭੇਜਦਾ ਟਰੈਕਟਰ ਲੈ ਕੇ ਵੀ ਰੇਤਾ ਵੀ ਲਿਆ। ਇਹ ਤਿੰਨ ਚੀਜ਼ਾਂ ਸਾਨੂੰ ਜ਼ਰੂਰੀ ਚਾਹੀਦੀਆਂ, ਚਾਰ ਚੀਜ਼ਾਂ: ਰੇਤਾ, ਸੀਮਿੰਟ, ਸਰੀਆ, ਇੱਟਾਂ, ਜਿਹਨਾਂ ਕੰਮ ਚੱਲਣਾ। ਇੱਟਾਂ ਤਾਂ ਵੈਸੇ ਹਾਲੇ ਅੜਕ ਕੇ ਵੀ ਆ ਜਾਣਗੀਆਂ, ਪਰ ਸਰੀਆ, ਸੀਮਿੰਟ, ਰੇਤਾ ਚਾਹੀਦਾ, ਤਿੰਨ ਚੀਜ਼ਾਂ ਇਹ। ਥੱਲੇ ਤੇ ਜਿਹੜਾ ਹੁਣ ਬੀਮ ਖੜਾ ਹੋਣਾ ਨਾ, ਉਹਨੂੰ ਥੱਲੇ ਤੇ ਪੈਣਾ ਸਰੀਆ। ਮੈਂ ਤਾਂ ਮੈਂ ਤਾਂ ਤਿਆਰੀ ਖਿੱਚਣ ਲੱਗਾ ਜਾਣ ਵਾਸਤੇ, ਜਾਂ ਦੇਖਿਆ ਮੈਂ ਮੈਂ ਗੱਡੀ ਲੈ ਕੇ ਉਹ ਲੰਘ, ਹੁਣ ਦੋ ਤਿੰਨ ਵਜੇ ਉਹ ਆਊਗਾ। ਜੇ ਮੈਂ ਦੋ ਤਿੰਨ ਵਜੇ ਜਾਂਦਾ ਨਾ, ਫਿਰ ਮੇਰੀ ਟਾਈਮਿੰਗ ਵਿਗੜ ਜਾਂਦੀ ਸਾਰੀ। ਘੰਟਾ ਜਾਣ ਦਾ, ਘੰਟਾ ਫਿਰ ਘੰਟਾ ਦੋ ਘੰਟੇ ਤੋਂ ਗੱਲਾਂ ਬਾਤਾਂ ਕਰਨੀ, ਫਿਰ ਮੇਰਾ ਗਰਾਊਂਡ ਦੀ ਟਾਈਮਿੰਗ ਵਿਗੜ ਜਾਂਦੀ। ਮੇਰੀ ਹੁੰਦਾ ਵੀ ਮੈਂ ਗਰਾਊਂਡ ਪੰਜ ਛੇ ਵਜੇ ਪਹੁੰਚਣਾ ਹੁੰਦਾ। ਅਤੇ ਹੁਣ ਦੇਖਦਾ ਮੁੰਡਾ ਯਾਰ ਦੋਸਤ ਆ ਪਰਮੇਸ਼ਰ, ਉਹਨੂੰ ਪੁੱਛਦਾ, ਉਹਦੇ ਕੋਲ ਚੌਦਾਂ ਪੰਦਰਾਂ ਗੱਡੀਆਂ, ਕੋਈ ਨਾ ਕੋਈ ਵਿਹਲੀ ਹੁੰਦੀ, ਫਿਰ ਉਹਦੇ ਕੋਲ ਉਹਦੇ ਲੈ ਕੇ ਜਾਂਦੇ। ਅਤੇ ਹੁਣ ਭਾਈ ਫਿਰ ਗੁੱਜਰ ਬਾਈ ਨੂੰ ਰੋਟੀ ਫੜਾਈ ਇੱਕ ਵਾਰੀ, ਚੱਲੀਏ ਫਿਰ ਹੁਣ। ਗੁੱਜਰ ਬਾਈ ਦੀ ਰੋਟੀ ਪੈ ਚੁੱਕੀ ਆ। ਬੈਲੀਆਂ ਚੀਜ਼ਾਂ ਖਾ ਖਾ ਕੇ ਨਾ ਬੈਲ ਚੜਿਆ ਪਿਆ। ਦੱਸਿਓ ਉਹਦਾ ਕਿਆ ਇਲਾਜ ਆ? ਕੱਦੂ ਖਾਈ ਜਾਂਦੇ ਆ, ਵਿੱਚੇ ਦਾਲਾਂ ਖਾਈ ਜਾਂਦੇ ਆ, ਵਿੱਚੇ ਲਟਰਮ ਸ਼ਟਰਮ। ਮੈਂ ਤਾਂ ਹੁਣ ਦੋ ਤਿੰਨ ਦਿਨ ਬੜਾ ਪਰਹੇਜ਼ ਕੀਤਾ, ਪਹਿਲੀ ਤਰੀਕ ਤੋਂ ਲੈ ਕੇ ਅੱਜ ਪੰਜ ਤਰੀਕ ਹੋ ਗਈ ਆ, ਬੜਾ ਪਰਹੇਜ਼ ਕੀਤਾ, ਬੜੀ ਡੀਟੌਕਸ ਕੀਤੀ। ਡੀਟੌਕਸ ਕਹਿੰਦੇ ਹੁੰਦੇ ਬੋਡੀ ਵੀ ਡੀਹਾਈਡਰੇਟ, ਪਾਣੀ ਪੀ ਪੀ ਕੇ ਵਾਸ਼ ਕੀਤੀ। ਅੱਜ ਤਾਂ ਸਵੇਰ ਦਾ ਲੀਟਰ ਕੁ ਪਾਣੀ ਪੀ ਲਿਆ, ਉਹ ਨਿਕਲਾ, ਇੱਕ ਵਾਰੀ ਫੇਰ ਪੀਣਾ, ਅੰਦਰੋਂ ਧੋਣੀ ਬੋਡੀ ਇੱਕ ਵਾਰੀ ਐਨ ਚੰਗੀ ਤਰ੍ਹਾਂ, ਜੋ ਗੰਦ ਮੰਦ ਕੱਢਦੀ ਹੈ ਬਾਹਰ। ਲਿਆ ਬਾਈ ਰੋਟੀ ਗੁੱਜਰ ਬਾਈ ਦੀ, ਰੋਟੀ ਗੁੱਜਰ ਬਾਈ ਖਾਵੇ। ਆ ਵੀ ਗੁੱਜਰ ਬਾਈ ਓਏ, ਆ ਲੈ ਫੜ, ਤੇਰੀ ਰੋਟੀ ਆ ਗਈ ਬਾਈ। ਮੈਂ ਤਾਂ ਚੱਲਿਆ ਤਾਂ ਮੈਂ ਪਹਿਲਾਂ ਤੇਰੀ ਰੋਟੀ ਫੜਾ ਕੇ ਆਵਾਂ।
ਅੱਛਾ ਜੀ।
ਘੜੀ ਹੁਣ ਪੈ ਲਈ, ਹਲੇ ਟਾਈਮ ਹੈਗਾ ਮੇਰੇ ਕੋਲ ਇੱਕ ਦੋ ਘੰਟੇ, ਇੱਕ ਦੋ ਕੰਮ ਕਰ ਲੈ, ਇੱਕ ਦੋ ਟੈਲੀਫੋਨ ਕਰਨੇ, ਉਹ ਕਰ ਲਈਏ। ਮੀਂਹ ਆਊ ਅੱਜ ਕਿ ਨਹੀਂ?
ਲੱਗ ਰਿਹਾ ਹੈਗਾ।
ਲੱਗਦਾ, ਪਰ ਮੌਸਮ ਠੰਡਾ ਅੱਜ। ਇਸ ਵੀਡੀਓ 'ਚ ਤਾਂ ਮੈਂ ਕਦੇ ਦਿਖਾਈ ਨਹੀਂ ਆਪਣੀ ਮੋਟਰ, ਲੋਕੇਸ਼ਨ ਕਦੇ ਦਿਖਾਈ ਨਹੀਂ, ਬਹੁਤ ਟਾਈਮ ਦਿਨ ਹੋ ਗਏ ਹੁਣ ਆਪਣੇ ਦਿਖਾਈ ਹੋਈ ਨੂੰ। ਚਾਰੇ ਪਾਸੇ ਵਿਊ, ਚਾਰੇ ਪਾਸੇ ਸਾਰਾ ਕੁਝ। ਗੁੱਜਰ ਬਾਈ ਮਾੜਾ ਮੋਟਾ ਨਕਸ਼ਦਾਰੀ ਕਰਦਾ ਰਹਿੰਦਾ। ਹੁਣ ਪਪੂਲਰ ਨਹੀਂ ਦਿਖਾਏ ਬਾਈ। ਆਹ ਜਿਹੜੀ ਇਹਨਾਂ ਨੇ ਪਪੂਲਰ ਨਸਲ ਲਾਈ ਹੈ ਨਾ, ਇਹ ਨਸਲ ਪਤਾ ਨਹੀਂ ਕਿਹੜੀ ਲਾਈ ਕਿਹੜੀ ਨਹੀਂ। ਹੁਣ ਜਦ ਵਿੱਚ ਵਿੱਚ ਦਾ ਬੂਟਾ ਦੇਖਣੇ ਪੈਣੇ, ਜਿਹੜੇ ਆ ਸਾਈਡ ਵਾਲੇ ਬੂਟੇ ਆ ਬਾਈ, ਹੱਥ 'ਚ ਨਹੀਂ ਆਉਂਦੇ ਹੁਣ ਪੂਰੇ। ਆਹ ਹੱਥ ਦੇ ਨਾਲ ਪੂਰਾ ਘੇਰਾ ਬਣਦਾ ਨਹੀਂ ਹੈਗਾ। ਆਹ ਦੇਖੋ, ਇੱਦਾਂ ਇਹ ਤੇ ਅਗਲੇ ਬੂਟੇ ਦਾ ਇੱਕ ਦਾ ਨਹੀਂ ਹੈਗਾ, ਸਾਰੇ ਦੇ ਇੱਕੋ ਸਾਈਜ਼ ਦੇਖੋ। ਆਹ ਆਹ ਥੋੜਾ ਪਤਲਾ, ਥੋੜਾ ਟੇਢਾ ਵੀ ਹੋਇਆ ਹੋਇਆ ਹੈ। ਇਸ ਤੋਂ ਅਗਲਾ ਦੇਖੋ, ਆਹ ਦੇਖੋ ਹੈ। ਇੱਧਰ ਹੁਣ ਤੁਹਾਨੂੰ ਮੈਂ ਆਪਣੇ ਦਿਖਾਉਂਦਾ ਸਾਈਡ ਵਾਲਾ ਬੂਟਾ। ਆਹ ਆ ਗਿਆ ਗੁੱਟ ਉਹਦੇ ਵਿੱਚ, ਤੇ ਆਹ ਆ ਗਿਆ ਇਹਦੇ ਵਿੱਚ। ਆਹ ਆਹ ਮੇਰੇ ਲੱਗੇ ਹੋਏ, ਹੋਰ ਥੋੜੇ ਪਤਲੇ ਵੀ ਹੈਗੇ। ਇਹ ਪਤਾ ਨਹੀਂ ਪਤਾ ਨਹੀਂ ਰੇਹ ਰੂਏ ਜ਼ਿਆਦਾ ਪਾਇਆ ਇਹਨਾਂ ਨੇ, ਇਹ ਰੱਬ ਜਾਣਦਾ ਹੁਣ ਵੀ ਕਿਆ ਚੱਕਰ ਹੋਇਆ ਇਹ। ਅਸੀਂ ਤਾਂ ਸੇਵਾ ਪਾਣੀ ਬਹੁਤ ਕੀਤੀ।
ਆ ਸਾਹਮਣੇ ਮੋਟਰ ਦਾ ਵਿਊ ਆ, ਗੁੱਜਰ ਦੇ ਕੱਪੜੇ ਸੁੱਕਦੇ ਆ। ਤੁਹਾਡੀ ਅਖਬਾਰ 'ਚ ਵੀ ਖਬਰ ਆ ਗਈ ਬਾਈ, ਕਹਿੰਦੇ ਬੰਦੇ ਕੰਮ ਢਿੱਲਾ ਕਰਦੇ ਆ। ਤੁਹਾਨੂੰ ਖਬਰ ਪੜ੍ਹ ਕੇ ਵੀ ਸੁਣਾ ਦਿੰਦਾ ਮੈਂ। ਆ ਲੈ, ਪਹਿਲੇ ਫਰੰਟ ਪੇਜ 'ਤੇ ਲੱਗੀ ਤੁਹਾਡੀ ਖਬਰ। ਰੋਪੜ ਤੋਂ ਸੱਤ ਕਿਲੋਮੀਟਰ ਦੂਰ JaanMahal ਦੇ ਘਰਾਂ ਜਿਹੜੇ ਆਪਣੇ ਲੱਗੇ ਹੋਏ ਆ ਪੱਟਣ, ਕੰਮ ਬਹੁਤ ਢਿੱਲਾ ਕਰ ਰਹੇ ਆ। ਕੰਮ ਤੇਜ਼ ਕਰੋ ਬਾਈ। ਪਰ ਦੋ ਕੁ ਦਿਨਾਂ ਤੋਂ ਥੋੜ੍ਹੇ ਕੰਮ ਦੀ ਨਾ ਤੇਜ਼ੀ ਕੀਤੀ ਹੈ, ਇਸ ਕਰਕੇ ਜੋ ਘਰ ਦਾ ਮਾਲਕ ਹੈ ਬੜਾ ਖੁਸ਼ ਹੋਇਆ ਇਹਨਾਂ ਤੋਂ, ਤੇ ਹੁਣ ਇਹ ਮੈਂ ਥੋੜ੍ਹਾ ਸੰਤੁਸ਼ਟ ਆ ਤੁਹਾਡੇ ਤੋਂ। ਦੂਜੀ ਖਬਰ ਵੀ ਨਾਲੇ ਲਾਤੀ ਹੈ।
ਲੋਹਾ ਕਿਆ ਰੇਟ ਤੇ ਵੇਚਿਆ ਬਾਈ ਬਣਾ?
ਲੋਹਾ ਪੈਂਤੀ
ਪੈਂਤੀ ਰੁਪਏ ਕਹਿੰਦਾ ਜੀ ਅੱਜ।
ਕਿੰਨਾ?
ਪੈਂਤੀ।
ਮੇਰੇ ਕੋਲ ਪੰਤਾਲੀ ਨੂੰ ਆ ਲਿਆ ਬੰਦਾ, ਪੰਤਾਲੀ ਰੁਪਏ ਕਿੱਲੋ ਨੂੰ। ਉਹ ਆਪਣਾ ਜਿਹੜਾ ਉਹ ਬਾਹਰ ਪਿਆ ਨਾ ਸਰੀਆ ਪਿਆ, ਉਹ ਥੋੜ੍ਹਾ ਮਹਿੰਗਾ ਆਪਣਾ, ਐਂ ਕਹਿ ਰਿਹਾ ਬੰਦਾ। ਤੂੰ ਸਾਰਾ ਚੁਕਾ, ਕੱਲ੍ਹ ਨੂੰ ਚੁਕਾ ਦੇਣਾ ਮੈਂ ਸਾਰੀ। ਹਾਂ ਤੂੰ ਕੱਢੋ ਅਸੀਂ ਜਿੰਨਾ ਵੀ ਹੈਗਾ।
ਹਾਂ ਠੀਕ ਆ, ਠੀਕ ਆ।
ਹਾਂ ਹਾਂ ਹਾਂ, ਜਿੰਨਾ ਦਾ ਵੇਚ ਕੇ ਪਾਸੇ ਕਰੀਏ ਵੀ।
ਵੇਲ ਹੋਵੇ ਗਲੀ ਚੋਂ।
ਹਾਂ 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 ਹਾਂ, ਵੇਲਾ ਲੱਕੜੀ ਵੀ ਚੁਕਾ ਦੇਣੀ ਇੱਥੇ ਨੂੰ, ਫਿਰ ਰਸਤਾ ਜਿਹਾ ਮਾੜਾ ਜਿਹਾ ਬਣਾ ਦਿਓ।
ਉਹ ਤਾਂ ਆਇਆ ਤੇ ਚੌਂਤੀ ਰੁਪਏ ਨੂੰ ਕਹਿੰਦਾ ਵਿੱਚ ਵਿੱਚ ਆਹ ਗਰੇਲਾਂ ਗਰੋਲਾਂ।
ਨਹੀਂ ਪੈਂ
ਮੈਂ ਕਿਹਾ ਵੀ ਚਲੋ।
ਪੈਂਤੀ ਨਹੀਂ ਚਾਲੀ ਦੇ ਦੇਵੇ ਫਿਰ ਤਾਂ ਚੱਲ ਮੰਨ ਵੀ ਲਈਏ।
ਹਾਂਜੀ।
ਪੰਤਾਲੀ ਨੂੰ ਬੰਦਾ ਬੰਦਾ ਕਹਿ ਗਿਆ ਮੈਨੂੰ, ਪੰਤਾਲੀ ਨੂੰ ਉਹ ਕਹਿ ਗਿਆ ਜਿਹੜੇ ਜਿੱਥੇ ਵਿਕਦਾ ਜਾ ਕੇ। ਉਹਦੇ ਬਾਅਦ ਫਿਰ ਮੈਨੂੰ ਚੱਕਣਾ ਪੈਣਾ ਸਾਰਾ ਸਮਾਨ ਇਹ।
ਹੂੰ। ਹਾਂ, ਫਿਰ ਟਰਾਲੇ 'ਚ ਲਿਜਾਣਾ ਪੈਣਾ, ਉਹਨਾਂ ਦਾ ਕਿਰਾਇਆ ਪੈ ਜਾਣਾ ਜੀ।
ਹਾਂ ਹਾਂ ਹਾਂ, ਉਹਨਾਂ ਦਾ ਕਿਰਾਇਆ ਪੈ ਜਾਣਾ, ਉੱਥੇ ਹੀ ਕੰਮ ਜਾ ਰਹਿਣਾ ਫਿਰ, ਫਿਰ ਮੇਰੀ ਸਰਦਰਦੀ।
ਉਹੀ ਤਾਂ ਗੱਲ ਹੈ ਜੀ। ਬੰਦਾ ਕਾਠ,
ਤੇ ਉਹ ਨਖਰੇ ਬਹੁਤ ਕਰਦੇ, ਇਹਦੇ ਵਿੱਚ ਆਹ ਸੀਮਿੰਟ ਲੱਗਿਆ ਹੋਇਆ, ਦੋ ਕਿਲੋ ਇਹਦੀ ਕਾਟ ਲਾਓ, ਐਂ ਕਰੋ, ਵੋ ਕਰੋ।
ਦੋ ਬੰਦੇ ਕਾਠ ਵੱਜਣਗੇ, ਇੱਕ ਟਰੇਲੇ ਵਾਲਾ, ਇੱਕ ਇੱਕ ਨਾਲ ਜਾਊ।
ਹਾਂ ਹਾਂ ਹਾਂ, ਇਹ ਤਾਂ ਹੈ। ਹਾਂ ਹਾਂ, ਆਹ ਬਾਲੇ ਵੀ ਇੱਧਰ ਰੱਖ ਦਿਓ, ਲੱਕੜੀ ਇੱਕੇ ਪਾਸੇ ਇਕੱਠੀ ਕਰ ਦਿਓ ਇੱਥੇ ਆ ਸਾਰੀ। ਹੋਰ ਹਾਂ ਹਾਂ, ਜਿਹੜੀ ਕੱਢ ਕੇ ਇੱਧਰ।
ਗੱਡੀ ਆਈ ਜਾਂਦੀ ਹੈ ਜੀ, ਇੱਧਰ ਖੜੀ ਆ।
ਹਾਂ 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 ਹਾਂ, ਠੀਕ ਹੈ ਠੀਕ ਹੈ ਠੀਕ ਹੈ। ਮੈਂ ਜਾ ਕੇ ਹੁਣ ਸਰੀਏ ਦਾ ਰੇਟ ਪਤਾ ਕਰਿਆ ਮੈਂ,
ਠੀਕ ਹੈ ਜੀ।
ਤੇ ਸੀਮੈਂਟ ਦੇਖਿਆ ਮੈਂ, ਤੇ ਇੱਟਾਂ ਦੇਖਿਆ ਮੈਂ ਜਾ ਕੇ। ਪਹਿਲਾਂ ਜਾਵਾਂ ਸਰੀਏ ਵਾਲੇ ਕੋਲ। ਚੱਲੀਏ ਭਾਈ, ਕੰਮ ਤਾਂ ਕਰੇ ਤੇ ਹੀ ਹੋਣੇ ਆ, ਘਰਾਂ ਬੈਠੇ ਤਾਂ ਹੋਣੇ ਨਹੀਂ ਹੈ। ਘਰਾਂ ਬੈਠੇ ਨਾ ਰੇਤਾ ਹੋਣਾ, ਨਾ ਬਜਰੀ ਹੋਣੀ, ਨਾ ਲੋਹਾ ਹੋਣਾ, ਕੁਛ ਨਹੀਂ ਹੋਣਾ। ਹਾਂਜੀ, ਤੁਹਾਡਾ ਇੱਕ ਵੱਜ ਗਿਆ ਹੈ,
ਰੋਟੀ ਦਾ ਟਾਈਮ ਹੋ ਗਿਆ ਜੀ।
ਰੋਟੀ ਦਾ ਟਾਈਮ ਹੋ ਗਿਆ, ਇਹ ਵੀ ਜ਼ਰੂਰੀ ਹੈ ਭਾਈ।
ਹਾਂਜੀ ਹਾਂਜੀ ਹਾਂਜੀ।
ਹਾਂ, ਖੁੱਲੇ ਨਹੀਂ ਫਿਰ ਉੱਪਰ ਤੇ ਉਹ
ਨਹੀਂ ਵੀਰ, ਖੁੱਲਿਆ ਨਹੀਂ।
ਪੱਟਦੇ ਸ਼ਾਮ ਨੂੰ ਫਿਰ।
ਇਹਦਾ ਖਾ ਪੀ ਕੇ ਹੀ ਪੱਟ ਹੋਣਾ ਜੀ ਹੁਣ।
ਉਹ ਨਹੀਂ, ਮੈਂ ਪੱਟਿਆ ਇੱਕ ਦੋ ਇੱਕ ਦੋ ਵਾਰੀ ਪਹਿਲੇ ਵੀ ਹੋਇਆ, ਬਸ ਸੱਟ ਜੀ ਹੱਥ ਜਿਹਾ ਮਾਰ ਕੇ ਨਾ ਖੁੱਲ ਜਾਂਦਾ ਤਾ ਉਹ, ਕੋਈ ਵਿੱਚ ਜ਼ਿਆਦਾ ਕਾਸ ਹੋ ਗਿਆ ਮੇਰੇ ਖਿਆਲ 'ਚ, ਉਹ ਪੇਸ਼ ਕਰਨਾ ਚੱਕ ਕੇ ਹੈਂ।
ਰੇਤਾ ਪੈ ਗਿਆ ਉਹਦੇ ਗੱਲ।
ਹਾਂ ਹਾਂ, ਇਹ ਹੋ ਸਕਦਾ। ਮੈਂ ਤਾਂ ਬੋਲਟ ਦੀ ਚਾਬੀ ਵਿੱਚੇ ਭੁੱਲ ਗਿਆ ਤਾਂ। ਚਲ ਐਂ ਵੈਸੇ ਐ ਤਾਂ ਕੋਲੇ ਬੈਠੇ ਤੇ ਬੰਦੇ ਇਹ, ਮੇਰੇ ਘਰਾਂ ਜਾ ਕੇ ਯਾਦ ਆਈ ਚਾਬੀ, ਚਾਬੀ ਤਾਂ ਵਿੱਚੇ ਰਹਿ ਗਈ।
ਦੂਜੇ ਪਿੰਡ ਦੇ ਮੁੰਡੇ ਦੀ ਦੁਕਾਨ ਆ, Sunny iron and hardware store. ਪੁੱਛਦੇ ਨੇ ਕਿਆ ਭਾਅ ਭੰਤਾ, ਫਿਰ ਗਾਹਾਂ ਚੱਲਦੇ ਆ। ਲੈ ਭਾਈ ਸਨੀ ਆ ਗਿਆ, ਸਰੀਆ ਦਿਖਾਉਣ ਲੱਗੇ।
ਲਿਖਣਾ ਇੱਥੇ
ਕਿਹੜਾ ਕੰਮ ਤੇ ਨੇ ਆਪਣੇ ਕੋਲ?
ਨਾ ਪ੍ਰਬਲ ਆ ਵੀਰ।
ਪ੍ਰਬਲ ਦਾ ਸਰੀਆ ਆਪਣੇ ਕੋਲ ਕਿਹੜਾ ਪਿਆ?
ਹੂੰ। ਇਹ ਉਹ ਪਿਆ ਹੁਣ ਜਿਵੇਂ ਗੱਡੀ ਆਉਣੀ ਆ ਪਹਿਲਾਂ ਉਰੇ ਆਪਾਂ ਬਣਾ ਕੇ ਰਖਾ ਦਿੰਦੇ ਇੱਧਰ।
ਅੱਛਾ, ਗੱਡੀ ਆਉਣ। ਅੱਛਾ, ਇਹਨਾਂ ਪਰ ਰਖਾ ਲੈਂਦੇ ਆ। ਆ ਜਿਹੜਾ ਆਇਆ ਪਿਆ ਆਪਣੇ ਕੋਲ ਹੈਂ।
ਹਾਂ ਹੁਣ ਹਾਂ, ਇਹ ਪਹਿਲਾਂ ਪਿਆ।
ਹੂੰ ਹੂੰ ਇੱਕ ਆਹ ਹੈ ਸਰੀਆ, ਹੋਰ ਵੀ ਲੱਗੀ ਉੱਪਰ ਆ ਪ੍ਰਬਲ ਦੀ ਆ।
ਇਹ ਤਿੰਨ ਸੂਤ ਆ ਦਸ ਐਮ ਐਮ।
ਅੱਛਾ,
ਤੇ ਉਹ ਤੁਹਾਡਾ ਬਾਰਾਂ ਐਮ ਐਮ ਆ ਇਹ।
ਬਾਰਾਂ ਐਮ ਇਹ ਲੈਂਟਰ 'ਚ ਪੈਂਦਾ ਕਿ ਆਪਣੀ ਆਪਣੀ ਜਿਹਦੇ ਤੁਸੀਂ।
ਇਹਦਾ ਕਈ ਵਾਰ ਸਾਰਾ ਤਿੰਨ ਦਾ ਪੈ ਜਾਂਦਾ ਲੈਂਟਰ 'ਚ, ਕਈ ਵਾਰ ਅੱਧਾ ਅੱਧਾ ਪਾਉਂਦੇ, ਉਹ ਆਪਣੀ ਹਰੇਕ ਰਿਕੁਆਇਰਮੈਂਟ।
ਅੱਛਾ, ਜਿਹੜੇ ਜਾਂ ਬੀਮਾ ਚਾਹ ਪਾ ਦਿੰਦੇ ਨੇ ਮੋਟਾ
ਹਾਂ, ਪਿੱਲਰਾਂ 'ਚ ਇਹ ਪੈਂਦਾ ਨਾ, ਬੀਮਾਂ 'ਚ ਉਹ ਪੈਂਦਾ ਇਹ ਸੋਲਾਂ ਐਮ ਐਮ ਦਾ ਪੰਜ ਸੂਤ।
ਪਿੱਲਰਾਂ 'ਚ। ਹਾਂ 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 ਹਾਂ, ਠੀਕ ਹੈ ਠੀਕ ਹੈ ਠੀਕ। ਅੱਛਾ, ਆਹ ਪਿਆ ਆਪਣੇ ਕੋਲ ਗੋਲਡ ਹੈ, A C C A C C gold, ਹੁਣ ਪੂਰਾ ਲ- ਲੁਕਿਆ ਹੋਇਆ ਗੋਲਡ ਲਿਖਿਆ ਹੋਇਆ। ਏ ਸੀ ਸੀ ਗੋਲਡ ਸੀਮੈਂਟ ਹੈ ਇਹ। ਆਪਾਂ ਨੂੰ ਪੈ ਰਿਹਾ, ਪਹੁੰਚ ਪੈ ਰਹੀ ਹੈ ਆਪਾਂ ਨੂੰ ਚਾਰ ਸੌ ਤੀਹ ਦੀ, ਘਰਾਂ ਪਹੁੰਚ ਕਰਕੇ ਦਊਗਾ ਬੰਦਾ।
ਇੱਕ ਮਿੰਟ, ਇੱਕ
ਚਲ ਕੋਈ ਨਹੀਂ ਕੋਈ ਨਹੀਂ, ਬਸ ਤੂੰ ਕਰਦਾ ਪੈ ਜਾਣਾ ਫਿਰ।
ਮਿੰਟ ਬਾਹਰ ਨਾ ਜਾਓ।
ਗੋਲਡ ਗੋਲਡ ਬਸ ਆਪਾਂ ਲੈ ਦੇਖ ਲਿਆ ਆਪਾਂ ਨੇ ਸਾਈਡ ਪਰ ਤੇ। ਏ ਸੀ ਸੀ ਗੋਲਡ ਹੈ, ਪਹੁੰਚ ਚਾਰ ਸੌ ਤੀਹ ਹੈ ਜੀ।
ਹਾਂਜੀ,
ਤੇ ਸਰੀਆ
ਇਹ ਮੈਂ ਚਾਰ ਸੌ ਪੰਜਾਹ ਫੋਨ ਹੀ ਕਰਦਾ ਹਾਂ ਸੱਤੀ ਨੂੰ
ਚਾਰ ਸੌ
ਸੌ ਛਪੰਜਾ ਸੌ
ਇੱਕ ਸੌ ਛਪੰਜਾ, ਚਾਰ ਸੌ ਛਪੰਜਾ ਕੁਆਂਟਲ। ਕਿੰਨੇ ਦਾ ਆਪਣਾ?
ਪੰਜਾ ਸੌ ਕੁਇੰਟਲ।
ਛਪੰਜਾ ਸੌ ਰੁਪਏ ਕੁਆਂਟਲ। ਆ ਸਟੈਂਪ ਲੱਗੀ ਸੀ ਜਿੰਦਲ ਦੀ।
ਆਹ ਸਟੈਂਪ ਲੱਗੀ ਹੈ, ਜਿੰਦਲ ਸਟੀਲ ਪ੍ਰਾਈਵੇਟ ਲਿਮਟਿਡ। ਇਹ ਇਹ ਮਾਲ ਥੋੜਾ ਇੱਥੇ ਲਾ ਰਿਹਾ ਬਸ, ਪੰਜ ਟਨ ਮੰਨ ਕੇ ਸ਼ੋਰੂਮ ਬਣ ਰਿਹਾ।
ਇਹ ਕੁਆਂਟਲ 'ਚ ਜਾਣਾ, ਭਾਵੇਂ ਐਮ ਐਮ ਜਿੰਨਾ ਮਰਜ਼ੀ ਹੋਵੇ, ਉਹ ਕੁਆਂਟਲ 'ਚ ਜਾਣਾ ਆਪਣੇ ਕੋਲ।
ਐਮ ਐਮ ਜਿੰਨਾ ਮਰਜ਼ੀ ਹੋਵੇ।
ਠੀਕ ਹੈ ਠੀਕ।
ਉਹ ਚਾਰ ਸੌ ਦਾ, ਉਹ ਤਿੰਨ ਸੌ ਦਾ, ਆਹ ਪੰਜ ਸੌ।
ਹਾਂ ਹਾਂ, ਹੈ ਤਾਂ ਇਹ ਵੀ ਘੈਂਟ ਹੈ ਇਹ ਤਾਂ। ਅੱਜ ਪਤਾ ਨਹੀਂ ਮੈਨੂੰ ਕਿਆ ਹੋ ਗਿਆ, ਮੈਂ ਚਾਬੀ ਵਿੱਚੇ ਛੱਡਣ ਲੱਗ ਗਿਆ, ਕੋਈ ਚੱਕੇ ਨਾ ਲੈ ਜਾਵੇ। ਹੁਣ ਪੁੱਜ ਗਿਆ ਮੈਂ ਰੋਪੜ। ਇੱਥੇ ਲੱਭਦਾ ਫਿਰਦਾ ਮੈਂ ਗਿੰਦੂ ਨੂੰ। ਗਿੰਦੂ ਕਹਿੰਦਾ ਰੱਤੇ ਵਾਲਿਆਂ ਦੀ ਬਰਫ ਗਿਆ। ਰੱਤੇ ਵਾਲੀ ਦੁਕਾਨ ਹੈਗੀ ਆਹ ਇੱਥੇ, ਉਹ ਦੇਖਿਆ ਰੱਤੇ ਵਾਲਿਆਂ ਦੀ। ਗਿੰਦੂ ਕਹਿੰਦੇ ਗੁਫਾ 'ਚ ਵਾੜਿਆ ਹੋਇਆ।
ਹਾਂਜੀ, ਕਿਆ ਹਾਲ ਹੈ ਜੀ?
ਕਿਹੜੀ ਗੁਫਾ 'ਚ ਵੜ ਗਿਆ ਉਹ? ਚਕਾ ਸੀਮੈਂਟ ਸਮੁੰਟ ਸਰੀਆ ਸੁਰੀਆ
ਜਿੰਨਾ ਮਰਜ਼ੀ
ਕਿੱਥੋਂ ਚੁਕਾਊਂਗਾ ਫਿਰ?
ਤੁਸੀਂ ਦੇਖੋ, ਮਨਸੂਏ ਦੇ ਲੈ ਲਓ।
ਉਹਨਾਂ ਕੋਲ ਜਾਇਆ ਮੈਂ, ਦੋਨਾਂ ਕੋਲ ਸਰੀਆ ਵਧੀਆ ਨਹੀਂ ਹੈਗਾ ਯਾਰ।
ਹਾਂ, ਸਰੀਆ ਕਿਹੜਾ ਲੈਣਾ?
ਜੋਤੀ ਦਾ
ਜੋਤੀ ਦਾ ਫਿਰ ਆ ਬਾਈ ਨੇ ਸਾਰਾ ਜੋਤੀ ਦਾ ਹੀ ਵਰਤਿਆ।
ਕਿੱਥੋਂ ਲੱਤਾ ਇਹਨੇ ਬਾਈ ਨੇ?
ਬਾਈ ਨੇ ਦਵਿੰਦਰ ਤੇ ਲਿਆ, ਕਰ ਲੈਂਦੇ ਗੱਲ।
ਕਿਹੜਾ ਪੁੱਛੀ ਕਿਆ ਰੁਪਏ ਚੱਕਿਆ ਇਹਨੇ?
ਆ ਜਾਓ।
ਆ ਜਾ ਪੁੱਛਦੇ ਬਾਈ ਨੂੰ।
ਹੋਰ।
ਕਿਹੜਾ ਆ ਬਾਈ ਦਵਿੰਦਰ ਆਹੀ ਆ?
ਨਹੀਂ ਨਹੀਂ, ਇਹ ਮੰਗਾ ਹੈ ਕਹਿੰਦੇ ਹਵੇਲੀ ਵਾਲਾ, ਹਵੇਲੀ ਵਾਲਾ ਮੰਗਾ।
ਹਾਂ, ਇਹ ਮੰਗਾ ਹਵੇਲੀ ਦਾ ਰੋਟੀ ਦਾ।
ਬਸ ਬਸ।
ਓਏ ਹੋਏ ਹੋਏ, ਮੈਂ ਦੇਖਦਾ ਬਾਈ ਮੈਨੂੰ ਪੁੱਛੂਗਾ। ਜਿਉਂਦਾ ਰਹਿ ਮੁੰਡਿਆ। ਉਹ ਨਾ ਬਾਈ ਨਾ, ਬਸ ਸ਼ੁਕਰੀਆ ਬਾਈ ਤੇਰਾ।
ਮੈਂ ਇਦਾਂ ਹੀ ਆ ਫਿਰ, ਇਦਾਂ ਹੀ ਐਂਟਰੀ ਮਾਰਦੇ ਹੁੰਦੇ ਆ ਅਸੀਂ।
ਬਿਨਾਂ ਲੁਕਿਆ ਬਿਨਾਂ ਵਾਲੇ
ਲਓ ਜੀ, ਜੋਤੀ ਸਰੀਆ ਵੀ ਆਪਾਂ ਨੇ ਪੁੱਛਿਆ ਆ, ਜਿਹੜਾ ਬਾਰਾਂ ਐਮ ਐਮ ਦਾ ਆਪਾਂ ਨੂੰ ਮਿਲਿਆ ਉਨਾਹਠ ਪੰਜਾਹ ਦਾ ਰੇਟ ਮਿਲਿਆ।
ਤੂੰ ਕਹਿ ਕੇ ਆਇਆ।
ਬਾਕੀ ਐਮ ਐਮ ਫਰਕ ਪਰ ਦਸ ਐਮ ਐਮ ਦਾ ਇੰਨਾ, ਸੋਲਾਂ ਵੀਹ ਦਾ ਇੰਨਾ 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 ਰੇਟ ਆ ਗਿਆ ਆਪਣੇ ਕੋਲ। ਬਾਕੀ ਦਰਵਾਜ਼ੇ ਇਹਤੇ ਲਾਉਣੇ ਆ ਨਾ, ਬਾਰੀਆਂ ਬਾਰੀਆਂ ਦਰਵਾਜ਼ੇ ਬੂਹੇ ਬਾਰੀਆਂ। ਇੱਧਰ ਆ ਜਾ ਭਾਈ, ਦੇਖ ਕਿਹੜਾ ਕਹਿ ਰਿਹਾ ਤੂੰ, ਕਿਹੜਾ ਪੁਰਾਣੇ ਸਟਾਈਲ ਵਾਲਾ ਕਿਹੜਾ ਵਧੀਆ ਲੱਗਦੇ ਆ?
ਹਾਂਜੀ, ਜੰਗਲੇ ਆ
ਆ ਜੰਗਲੇ, ਅੱਛਾ
ਉਹ ਕੰਮ ਗਿਆ ਆ ਹੁਣ ਚੱਜ ਤੇ ਵਧੀਆ ਰੰਗ
ਆ ਜੰਗਲੇ ਦਾ ਜੀ ਹੈ।
ਉਹ ਇੱਕ ਦੋ ਜਗ੍ਹਾ ਹੀ ਲਾਉਣਾ, ਜ਼ਿਆਦਾ ਨਹੀਂ ਨਾ।
ਅੱਛਾ ਕੋਈ ਨਾ ਬਈ, ਇਹ ਲਾ ਲਾਂਗੇ ਯਾਰ, ਜਿੱਦਾਂ ਤੈਂ ਕਹਤਾ।
ਮੇਨ ਮੇਨ ਜਗ੍ਹਾ ਡਿਜ਼ਾਈਨ ਜਿਹਾ ਬਣ ਗਿਆ।
ਬਾਰੀਆਂ ਕਿਆ ਸਾਈਜ਼ ਰੱਖੀਏ ਫਿਰ?
ਸਾਰੀਆਂ ਬੜੀਆਂ ਬੂਹੇ ਵਾਲੀਆਂ
ਬੜੀਆਂ ਬੜੀਆਂ ਹੀ ਮੈਂ ਤਾਂ ਸਾਰੀਆਂ ਬਾਰੀਆਂ ਚੱਲਣ ਦੇ, ਕੰਧਾਂ ਰਹਿਣੇ ਦਿੰਦੇ ਆ।
ਨਹੀਂ, ਹਵਾਦਾਰ ਹੋ ਜਾਣਾ ਕੰਮ। ਜਿੱਦਾਂ ਆਪਾਂ ਮੋਟਰ ਪਰ ਲਵਾ
ਮੈਂ ਕੰਧਾਂ ਕਰਨਾ ਨਹੀਂ ਵਿੱਚ ਸਾਲੀ ਚਾਰਾਂ ਐਂਗਲ ਐਂਗਲ ਲਾਏ ਬਾਰੀਆਂ ਲਾ ਦੇ ਸਾਲੀਆਂ।
ਮੋਟਰ ਪਰ ਨਹੀਂ ਲਾਇਆ ਵਾ ਉੱਪਰ ਹਵਾਦਾਰ ਆ, ਉੱਪਰ ਵਾਲਾ ਕਮਰਾ ਜੇ ਖੋਲ ਕੇ ਦੇਖੀਏ ਕੱਟ ਕੇ ਮਾਰ ਦੇ।
ਹਾਂ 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 ਪੂਰਾ ਹਵਾ ਆਉਂਦੀ ਚਾਰੇ ਪਾਸੇ ਘੁੰਮਦੀ ਆ। ਵੀ ਆਹ ਇੱਦਾਂ ਦਰਵਾਜ਼ੇ ਬਣ ਜਾਣੇ ਆਪਣੇ ਲੋ ਲੋਹੇ ਦੇ ਹੀ, ਤੇ ਆਹ ਪੌੜੀ ਬਣੂ, ਪੌੜੀ ਬਾਅਦ ਚ ਬਣਾਵਾਂਗੇ ਆਪਾਂ। ਸ਼ੁਕਰੀਆ ਗੰਦੂ ਬਾਈ ਤੇਰਾ ਇੰਨਾ ਵਧੀਆ ਪ੍ਰਾਈਜ਼ ਦੇਣ ਵਾਸਤੇ। ਨਹੀਂ ਕਾਹੜ ਤੇ ਟੁੱਟਦਾ ਨਹੀਂ ਤਾਂ ਹੈਗਾ, ਆਪਣਾ ਸਾਢੇ ਨੌ ਮਿਲ ਗਿਆ।
ਹਾਂ ਠੀਕ ਹੈ,
ਹੂੰ ਲੈ ਭਾਈ ਦੋ ਪਲੇਟਾਂ ਲਾ ਦੀ ਬਾਈ ਵਧੀਆ ਜੀ ਰੱਖ ਕੇ। ਗੰਦੂ ਕਹਿੰਦਾ ਅੱਜ ਇਹ ਖਾਣੇ ਆ, ਰੜਦੇ ਰੜਦੇ ਆਉਣ ਦੇ।
ਇਹਦਾ ਐਂਡ ਗੱਲਬਾਤ ਨਹੀਂ।
ਕਿਆ ਹਾਲ ਆ ਬਾਈ, ਠੀਕ ਹੈ?
ਉਹਨਾਂ ਨੂੰ ਦੇਤੀ ਉਹ, ਉਹਨਾਂ ਨੂੰ ਦੇਤੀ ਦੂਜਿਆਂ ਨੂੰ ਰੱਖਦੀ ਉਹਨੂੰ।
ਆਹ ਉਹਦੇ ਪਾਤਾ ਬਾਈ ਨੇ ਬਾਈ, ਸਾਈਜ਼ ਬੜਾ ਕਰਤਾ
ਬਸ ਠੀਕ ਆ, ਲੈ ਜਾ ਦੋ।
ਭਾਈ ਕਿੰਨੇ ਮਿਲੀਅਨ ਹੋ ਗਏ ਹੁਣ?
ਆ ਤੇਰੇ ਮਿਲੀ ਹੈ ਨਾ, ਕਿਹੜਾ ਤੂੰ ਆ ਮਿਲੀ ਨਾਲ? ਅੰਦਰ ਬੈਠੇ ਇੱਥੇ ਖਾਣੇ ਆ, ਅੰਦਰ ਹੀ ਚੱਲਦੇ ਆ ਯਾਰ ਅੰਦਰ।
ਉਹੀ ਗੱਲ ਮੈਂ ਹੈ
ਮੇਰਾ ਗਲਾ ਤਾਂ ਪਹਿਲਾਂ ਹੀ ਖਰਾਬ ਆ ਯਾਰ, ਤਲੀਆਂ ਚੀਜ਼ਾਂ ਬੰਦ ਹੈ ਹੁਣ।
ਅੱਜ ਨਹੀਂ ਬਈ ਟੇਪ
ਚੱਲ ਤੇਰੇ ਕਰਕੇ ਜਾਰੀ ਵਾਸਤੇ ਸਾਰਾ ਕੁਝ ਹੈ,
ਉਹ ਚੀਜ਼ ਵਧੀਆ ਵਾ, ਵਧੀਆ
ਚੀਜ਼ ਵਧੀਆ। ਮੈਂ ਓਲੀ ਨਹੀਂ ਹੁੰਦਾ ਇਹਨਾਂ ਨੇ, ਬਹੁਤ ਵਧੀਆ ਬਣਾਉਂਦੇ ਰੋਪੜ ਤੇ, ਬਹੁਤ ਮਸ਼ਹੂਰ ਆ ਇਹ।
ਸਾਫ ਸਫਾਈ ਬਹੁਤ।
ਬੇਲਾ ਚੌਂਕ ਵਿੱਚ ਖੜਦੇ ਆ,
ਬੇਲਾ ਚੌਂਕ ਨਹੀਂ, ਗਾਂਧੀ ਚੌਂਕ।
ਗਾਂਧੀ ਚੌਂਕ, ਗਾਂਧੀ ਚੌਂਕ 'ਚ ਖੜਦੇ ਬਾਈ ਇਹ ਰੋਪੜ ਦੇ ਗਾਂਧੀ ਚੌਂਕ 'ਚ ਆ ਕੇ ਦੇਖਿਓ ਬਾਈ, ਸਵਾਦ ਇਹਨਾਂ ਦਾ ਨਾਂ ਨਾ ਜਿਹੜਾ ਇਹਨਾਂ ਦਾ ਆਹ ਅਚਾਰ ਆ, ਆਹ ਇਹ ਇਹਨਾਂ ਕੋਲੇ ਮਿਲਦਾ ਜਿਹੜਾ, ਇਹ ਫੋਕਸ ਨਹੀਂ ਹੋ ਰਿਹਾ ਹੈਗਾ।
ਕੀ ਆ
ਘੀਆ ਦਾ ਅਚਾਰ ਬਣਾਉਂਦੇ ਇਹ। ਇੰਨਾ ਹੈਵੀ ਖਾ ਲਿਆ ਤੇ ਲੱਸੀ ਨੇ ਅੰਦਰ ਸਾੜਾ ਪਾਉਣਾ ਹੁਣ ਐਨ, ਲੱਸੀ ਨੇ ਸਾਰੀ ਚੀਜ਼ਾਂ ਗਾਲ ਦੇਣੀਆਂ ਅੰਦਰ, ਠੰਡੀ ਠਾਰ ਇਹ ਗਾਲੂਗੀ ਅੰਦਰ।
ਠੰਡੀ ਠਾਰ।
ਹੁਣ ਹੁਣ ਦੇਖੀ ਸਭ ਤੋਂ ਵੱਡਾ ਪੰਗਾ ਪੈਣਾ, ਦੇਖ ਲਈ ਤੂੰ ਹੁਣ ਪੰਗਾ ਪਿਆ ਲੈ,
ਹਾਂ ਇਹ ਚਾਬੀ ਹੋ ਗਈ ਕਿਤੇ
ਪੈ ਗਿਆ ਪੰਗਾ। ਕਿਆ ਹੋ ਗਿਆ, ਕਿਆ ਹੋ ਗਿਆ, ਚਾਬੀ ਹੋ ਗਈ?
ਚਾਬੀ
ਮੈਂ ਤੈਨੂੰ ਕਿਹਾ ਸਭ ਤੋਂ ਵੱਡਾ ਪੰਗਾ ਪੈਣੇ ਵਾਲਾ।
ਤਾਂ ਹੀ ਮੈਂ ਕਿਹਾ ਕੋਈ ਨਾ ਕੋਈ ਚੱਕਰ
ਸੁਣ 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 ਲੈ ਵੜ ਗੇਰਿਆ ਤਾਂ ਤੂੰ, ਮੈਂ ਹੀ ਦੇਖ ਲਈ ਉੱਥੇ।
ਯਾਰ ਇਹ ਨਹੀਂ ਆਇਆ ਉੱਪਰ ਤਿਲਕ ਗਈ ਹੋਣੀ।
ਨਹੀਂ ਗੇਰਤੀ ਦੀ, ਥੱਲੇ ਗਿਰੀ ਤੇਰੀ ਚਾਬੀ। ਗੱਡੀ ਗਈ ਆਪਾਂ ਨੂੰ ਹੁਣ ਮਿਲ, ਤੇ ਹੁਣ ਚੱਲੀ ਇੱਟਾਂ ਵਾਲੇ ਕੋਲ। ਵੀ ਆਈ ਪੀ ਗੱਡੀ ਪਰਮੇਸ਼ਰ ਦੀ ਗੱਡੀ। ਮੈਂ ਕਿਹਾ ਐਡਾ ਲੰਬਾ ਤਾਂ ਬੋਲਟ ਚਲਾਉਣਾ ਨਹੀਂ, ਘੱਟੋ ਘੱਟ ਤੀਹ ਚਾਲੀ ਕਿਲੋਮੀਟਰ ਪੈ ਜਾਂਦਾ ਇੱਥੇ ਤੇ। ਬੋਲਟ ਦਾ ਫਿਰ ਐਡਾ ਲੰਬਾ ਸਫ਼ਰ ਹੋਣਾ ਨਹੀਂ। ਮੈਂ ਕਿਹਾ ਬੋਲਟ ਹੈਗਾ ਘੱਟੋ ਘੱਟ ਵੀ ਸੱਤ ਅੱਠ ਕਿਲੋਮੀਟਰ ਆਪਾਂ ਚਲਾ ਸਕਦੇ ਹਾਂ, ਉਸ ਤੋਂ ਵੱਧ ਨਹੀਂ ਚੱਲਦਾ ਹੈਗਾ ਫਿਰ। ਫਿਰ ਮੈਂ ਕਿਹਾ ਰੱਬ ਨੇ ਪਰਮੇਸ਼ਰ ਨੂੰ ਗੱਡੀਆਂ ਦਿੱਤੀਆਂ ਇੰਨੀਆਂ, ਇੱਕ ਗੱਡੀ ਫਿਰ ਆਪਾਂ ਲੈ ਜੀ ਦੇ ਵਿੱਚ। ਤੇ ਮਾਸੀ ਦੇ ਮੁੰਡੇ ਦੇ ਡੰਪਰ ਆ ਗਿਆ ਇੱਥੇ। ਇਹਨੇ ਨਵਾਂ ਕੰਮ ਸ਼ੁਰੂ ਕਰਿਆ ਗੱਡੀਆਂ ਧੋਣ ਦਾ। ਮੈਂ ਤਾਂ ਆਪਣੀ ਗੱਡੀ ਧੋਈ ਜਾਂਦਾ ਇਹ, ਆਪਣੀ ਖੜੀ, ਹਾਂ ਜ਼ੀਰੋ ਜ਼ੀਰੋ ਬਾਨਵੇਂ ਦੀ ਖੜੀ ਗੱਡੀ। ਉਹ ਪੁਰਾਣੇ ਦਫ਼ਤਰ ਬੈਠਾ ਇੱਧਰ। ਇਹਨੂੰ ਲੈ ਕੇ ਜਾਊਂਗਾ ਇੱਟਾਂ ਵਾਲੇ ਕੋਲ, ਸ਼ਾਇਦ ਬੰਦਾ ਕੋਈ ਜਾਣ ਪਛਾਣੇ ਨਿਕਲਿਆ ਆਵੇ। ਆ ਜਾਵੇ, ਬਹਿ ਜਾਵੇ। ਅਗਮਜੋਤ,
ਅਗਮਜੋਤ ਦੇ ਪਾਪਾ।
ਅਗਮਜੋਤ ਦੇ ਪਾਪਾ ਬਹਿ ਜਾ।
ਅਭਿਜੋਤ, ਅਗਮਜੋਤ।
ਅਭਿਜੋਤ,
ਛੋਟਿਆਂ ਨੂੰ ਅਭਿਜੋਤ ਹੈ।
ਅਭਿਜੋਤ ਉਹਦਾ ਕਿੱਧਰ ਲਿਖਾਇਆ ਨਾ ਫਿਰ?
ਉਹਦਾ ਲਿਖਾਣਾ ਹਲੇ।
ਅੱਛਾ, ਇੱਕ ਤਾਂ ਨਾਂ ਤਾਂ ਕੋਈ ਟੈਟੂ ਲਿਖਾਤਾ ਨੇ ਮੁੰਡੇ, ਦਿਖਾਈ ਕਿੱਥੇ ਲਿਖਾਇਆ ਟੈਟੂ? ਇਹ ਆਹ ਟੈਟੂ ਬਣਾਇਆ ਹੋਇਆ ਨੇ।
ਇਹ ਬੜੇ ਦਾ।
ਇਹ ਬੜੇ ਦਾ, ਛੋਟੇ ਦਾ ਬਣਾਉਣਾ, ਛੋਟੇ ਦਾ ਉੱਧਰ ਬਣੂਗਾ।
ਛੋਟੇ ਦਾ ਇੱਧਰ ਬਣੂਗਾ। ਹੈਲੋ।
ਤੀਏ ਦਾ ਫਿਰ ਮੱਥੇ ਵਾਲਾ।
ਹੂੰ, ਮੱਥੇ ਆ। ਹਾਂਜੀ।
ਆਹ ਸਾਹਮਣੇ ਲੱਗੇ ਹੋਏ ਸੈਂਪਲ। ਇੱਟ ਤਾਂ ਸੋਹਣੀ ਸਫਾਈ ਪਰ ਯਾਰ ਤੁਹਾਡੀ ਯਾਰ। ਹੈਂ, ਕਿਆ ਕਿਆ ਰੇਟ ਇਹਨਾਂ ਦੇ ਯਾਰ? ਉਹ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ? ਅੱਜ ਤਾਂ ਉਧਰ ਮਸ਼ੀਨ ਚੱਲਦੀ ਹੈ, ਪਤਾ ਨਹੀਂ ਲੱਗਣਾ ਹੈਗਾ। ਹਾਂ, ਆਹ ਇੱਟ ਬਣੀ ਹੋਈ ਇੱਧਰ। ਆਹ ਉਹ ਸਾਹਮਣੇ ਜੋ ਵੀ ਦੇਖਦੇ ਨੇੜੇ ਜਾ ਕੇ ਜਿੱਥੇ ਇੱਟ ਬਣਦੀ ਪੂਰੀ। ਆਹ ਇੱਧਰ ਅਲੱਗ-ਅਲੱਗ ਤਰ੍ਹਾਂ ਦਾ ਸਮਾਨ ਪੈ ਜਾਂਦਾ, ਜਿੱਦਾਂ ਵੀ ਇਹਦੇ ਵਿੱਚ ਅਲੱਗ ਪੈ, ਇਹਦੇ ਵਿੱਚ ਅਲੱਗ, ਉਹ ਇਕੱਠਾ ਫਿਰ ਇੱਥੇ ਆ ਕੇ ਮਿਕਸਚਰ ਹੋ ਜਾਣਾ ਫਿਰ ਆ।
ਹਾਂ, ਜਿੱਦਾਂ ਬਜਰੀ ਹੋ ਗਈ, ਰੇਤਾ ਹੋ ਗਿਆ,
ਹਾਂ ਹਾਂ,
ਇਹਨੇ ਇੱਥੇ ਆ ਕੇ ਮਿਕਸ ਹੋ ਜਾਣਾ ਉੱਪਰੋਂ, ਇੱਥੋਂ ਮਿਕਸ ਹੋ ਕੇ ਇਹਦੇ ਵਿੱਚ ਹੀ ਚੱਲ ਜਾਣਾ ਹੈ, ਠੀਕ ਹੈ ਨਾ?
ਇੱਥੇ ਮਿਕਸ ਹੋ ਗਿਆ। ਅੱਛਾ ਜੀ, ਇੱਥੋਂ ਫਿਰ ਉੱਪਰ ਜਾਈ ਜਾਣਾ ਫਿਰ।
ਜਦੋਂ ਲੋਡ ਹੋ ਗਿਆ ਤਾਂ ਇਹਨੇ ਆ ਤੁਹਾਡੇ ਸਾਹਮਣੇ ਆ ਜਾਏਗਾ।
ਅੱਛਾ
ਇਹ ਪ੍ਰੋਪਰ ਉੱਪਰ ਜਾ ਕੇ ਉਹ ਮਿਕਸਰ ਮਿਕਸਚਰ ਲੱਗਿਆ ਹੋਇਆ, ਉਹਨੇ ਉੱਤੋਂ ਘੁਮਾ ਦੇਣਾ।
ਅੱਛਾ ਜੀ, ਹਾਂ
ਹਾਂ ਹਾਂ, ਆਪਣੇ ਸਾਰੀ ਗੱਡੀਆਂ ਇੱਥੇ ਬਣੀ ਕੋਈ ਕੋਈ ਫਿਰ ਇੱਥੋਂ ਉਹ ਜਿਹੜੀ ਉੱਪਰੋਂ ਮਿਕਸਿੰਗ ਹੋ ਗਿਆ, ਉਹ ਇੱਥੇ ਜਾ ਕੇ ਇਹਦੇ ਵਿੱਚ ਆ ਕੇ ਆ ਜਾਂਦਾ।
ਹਾਂਜੀ ਹਾਂਜੀ।
ਇਹਦੇ ਵਿੱਚ ਮਿਕਸ ਹੋ ਕੇ।
ਤੇ ਫਿਰ ਪ੍ਰੋਪਰ ਡਾਈਆਂ
ਪੂਰਾ ਵਾਈਬ੍ਰੇਟ ਹੁੰਦਾ ਨਾ ਪੂਰੀ ਇੱਟ, ਪੂਰੀ ਵਾਈਬ੍ਰੇਟ ਹੋ ਕੇ ਬਣਦੀ ਇੱਟ ਪੂਰੀ ਹੈ ਜੀ।
ਮੈਂ ਦੱਸਦਾ ਦੱਸਦਾ ਹਾਂ ਹਾਂ
ਹਾਂ ਹਾਂ,
ਉਹ ਦੇਖੋ ਪ੍ਰੈਸ਼ਰ ਨਾ ਥੱਲੇ ਤੇ ਲੱਗਿਆ ਹੋਇਆ ਆ, ਸਾਫ਼ ਹੋ ਗਿਆ, ਉਹਨੇ ਰੇਤਾ ਪਾਤਾ ਥੱਲੇ, ਮਟੀਰੀਅਲ ਪਾਤਾ ਉੱਪਰੋਂ।
ਅੱਛਾ, ਹਾਂ ਹਾਂ
ਮੈਂ ਕਨਵੇਅਰ ਬੈਲਟ ਨੇ ਲੈ ਕੇ ਇਹਨੂੰ ਆਪਣਾ ਪੈਲਟ ਚਲ ਜਾਣਾ।
ਹਾਂ ਹਾਂ ਹਾਂ,
ਉਹ ਏਸੀ ਸੀਗਾ ਥੱਲੇ ਆਪਣਾ, ਉਹ ਲੱਗਿਆ ਹੋਇਆ ਜਾਲੀ ਲੱਗੀ।
ਅੱਛਾ, ਡਾਈ ਲੱਗੇ। ਹਾਂ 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 ਹਾਂ,
ਉਹ ਵੀ ਥੱਲੋਂ ਦੇਖੋਗੇ ਨਾ ਏਸੀ
ਇੱਧਰ ਪ੍ਰੋਪਰ ਬਣ ਕੇ ਫਿਰ ਇੱਥੇ ਆ ਜਾਂਦੀ ਆ। ਸਾਹਮਣੇ ਇੱਦਾਂ ਬਣ ਬਣ ਕੇ ਜਾਈ ਜਾਂਦੇ ਆ ਬਾਹਰ। ਆ ਆ ਗਈ ਬਣ ਕੇ ਇੱਥੇ।
ਸਟਾਰਟਿੰਗ ਤੇ
ਸਟਾਰਟਿੰਗ ਦਿਖਾ ਦਿੰਦੇ ਜੀ। ਹੁਣ ਆ ਗਏ ਸੀ ਆ ਬਲੌਕ ਵਾਲੀ ਸਾਈਡ। ਬਲੌਕ ਦੇਖਦੇ, ਸਾਰੇ ਬਲੌਕ ਪਏ ਇੱਧਰ ਨੂੰ ਆ, ਜਿਹੜੇ ਹੋਲ ਹੋਲ ਬੈਰਿਕ, ਹੋਲ ਬੈਰਿਕ ਕਹਿੰਦੇ ਇਹਨੂੰ, ਹੋਲ ਹੋਲ ਵਾਲੇ ਬੈਰਿਕ, ਹੋਲ ਬੈਰਿਕ
ਇਹ ਜ਼ਿਆਦਾਤਰ ਬਾਉਂਡਰੀ ਵਾਲ ਲਈ ਯੂਜ਼ ਹੁੰਦਾ।
ਜਿਹੜੀ ਬਾਹਰ ਘਰ ਦੇ ਬਾਹਰ ਪਰ ਬਾਉਂਡਰੀ।
ਉਹ ਵੀ
ਵੀਰ ਕਹਿੰਦੇ ਵੀ ਇਹਦਾ ਬਾਉਂਡਰੀ ਯੂਜ਼ ਨੇ, ਜਿਹੜਾ ਘਰ 'ਚ ਪਾਉਣੀ, ਕਹਿੰਦਾ ਉਹ ਇੱਟ ਦੀ ਵੀਰ ਨੇ ਸਲਾਹ ਦਿੱਤੀ ਹੈ ਵੀ ਇਹ ਨਾ ਲਾਈ ਘਰ ਦੇ ਵਿੱਚ। ਇੱਕ ਤਾਂ ਕਹਿੰਦਾ ਵੀ ਕੱਲ੍ਹ ਨੂੰ ਜਦ ਕੋਈ ਆਪਾਂ ਝੀਰੀ ਝੂਰੀ ਮਾਰਦੇ, ਕੋਈ ਆਪਾਂ ਕੋਈ ਚੀਜ਼ ਵਿੱਚ ਨੂੰ ਕੱਢਦੇ, ਫਿਰ ਇਹ ਬਹੁਤ ਦਿੱਕਤ ਕਰਦੇ ਫਿਰ ਇਹ। ਤੇ ਫਿਰ ਪ੍ਰੋਪਰ ਵੀਡੀਓ ਸਮਝਾਉਂਗਾ ਵੀ ਕਿੱਦਾਂ ਸਾਰੀ ਚੀਜ਼ ਬਣਦੀ ਇਹ, ਕਿਆ ਕੁਛ ਹੈ, ਕਿਹੜਾ ਕਿਹੜਾ ਮਟੀਰੀਅਲ ਪੈਂਦਾ, ਪੂਰੀ ਇਨਫੋਰਮੇਸ਼ਨ ਵੀਡੀਓ ਬਣਾਵਾਂਗੇ ਆਪਾਂ ਇੱਕ। ਵੀਰ ਉਹਨਾਂ ਦਾ ਨੰਬਰ ਸਾਰਾ ਕੁਝ ਮੈਂਸ਼ਨ ਕਰਾਂਗੇ ਫਿਰ ਉਹਦੀ ਵੀਡੀਓ ਦੇ ਵਿੱਚ।
ਨਹੀਂ, ਜਿਹਨੇ ਪਹਿਲਾਂ ਕਰਿਆ ਹੋਵੇ ਤਾਂ ਕਰ ਦਿੰਦਾ। ਔਰ ਦੂਜੀ ਗੱਲ ਉਹ ਹੈ ਕਿ ਸਰਦੀਆਂ ਦੇ ਵਿੱਚ ਗਰਮੀ ਹੁੰਦੀ ਹੈ, ਗਰਮੀ ਹੁੰਦੀ ਹੈ, ਇਹਨੇ ਮਤਲਬ ਕਿ ਹੀਟਰ ਉਹਦਾ ਪਾਸੇ
ਵੀਰਾ ਭਰ ਹੁੰਦਾ ਵਿੱਚ ਇਹਦੇ ਸੀਮਿੰਟ।
ਨਹੀਂ, ਸੀਮੈਂਟ ਨਹੀਂ ਭਰ ਹੁੰਦਾ ਇਹਦੇ ਵਿੱਚ ਨਾ, ਦੂਜੀ ਉਹ ਪੈ ਜਾਂਦੀ,
ਖਾਲੀ
ਉਹ ਵੀ ਹਾਂ ਜਿੱਦਾਂ।
ਸੀਮੈਂਟ ਹੀ ਪਾ ਲੈਂਦੇ ਕੋਈ ਬੰਦੇ, ਉਹ ਗ- ਉਹ ਪੈ ਜਾਂਦੀ ਗਦੋ ਜੀ, ਫੋਮ ਜੀ, ਜਿਹੜੀ ਇੱਕ ਚਿੱਟੀ ਚਿੱਟੀ ਜਿਹੀ ਨਹੀਂ ਹੁੰਦੀ ਹੈਗੀ, ਉਹ ਪੈ ਜਾਂਦੀ ਵਿੱਚ।
ਫੋਮ ਨਹੀਂ, ਸੀਮਿੰਟੇ ਭਰ ਕੇ ਫਾਇਦਾ, ਹੋਰ ਮਜ਼ਬੂਤ ਹੋ ਜਾਣਾ ਇਹ।
ਨਹੀਂ ਨਹੀਂ ਨਹੀਂ, ਸੀਮੈਂਟ ਭਰ ਕੇ ਫਿਰ ਤਾਂ ਇਹਦਾ ਹੋਲ ਦਾ ਕਿਆ ਕਰੇ, ਕਿਆ ਫਾਇਦਾ ਹੋਇਆ ਫਿਰ?
ਔਰ ਦੂਜੀ ਗੱਲ ਕਿ ਅਸੀਂ ਜਿਹੜੀ ਪ੍ਰੋਡਕਸ਼ਨ ਜਿਹੜੀ ਅਸੀਂ ਡਿਲੀਵਰੀ ਹੈ ਨਾ, ਪ੍ਰੋਡਕਸ਼ਨ ਤੋਂ ਮਿਨੀਮਮ ਤੀਹ ਦਿਨ ਜਾਂ ਪੰਤਾਲੀ ਦਿਨ ਬਾਅਦ ਦਿੰਦੇ ਆ।
ਅੱਛਾ, ਜੇ ਅਸੀਂ ਅੱਜ
ਸਪੋਜ਼ ਕਰੋ ਅਸੀਂ ਸਾਡੀ ਅੱਜ ਪ੍ਰੋਡਕਸ਼ਨ ਚੱਲ ਰਹੀ ਹੈ, ਇਹ ਅਸੀਂ ਘੱਟੋ ਘੱਟ ਦੇਖੋ ਡੇਟ ਤੁਸੀਂ ਹੁਣ ਇਕੱਲੇ ਇਕੱਲੇ ਉਹ ਤੇ ਡੇਟ ਪਈ ਹੋਏਗੀ, ਉਨੱਤੀ ਨੌ ਦਾ ਬਣਿਆ ਹੋਇਆ ਹੈ।
ਹੂੰ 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 ਹਾਂ ਹਾਂ,
ਇਹ ਦੇਖੋ, ਇਹ ਸਤਾਈ ਸੱਤ ਦਾ ਬਣਿਆ ਹੋਇਆ ਹੈ।
ਅੱਛਾ ਅੱਛਾ।
ਇੱਕ ਆਏਗਾ ਇੱਕ ਦੋ
ਜਿਹੜੀ ਆਹ ਇੱਟ ਅਸੀਂ ਸਿਲੈਕਟ ਕੀਤੀ ਆ, ਫਲਾਈ ਐਸ਼ ਹੈ, ਤੇ ਉਹ ਸਾਹਮਣੇ ਵਾਲੀ ਨਾ ਆਹ ਕੰਕਰੀਟ ਦੀ ਬਣੀ ਹੋਈ ਹੈ। ਤੇ ਮੈਂ ਥੋੜ੍ਹੀ ਆਹ ਸਿਲੈਕਟ ਕੀਤੀ ਵੀ ਤੇ ਸਫਾਈ ਵੀ ਵੱਧ ਹੈ। ਵੀਰ ਹੁਣੀ ਕਹਿੰਦੇ ਵੀ ਇੱਦਾਂ ਬਣਾ ਕੇ ਭਾਵੇਂ ਉੱਪਰ ਨਾ ਪੁੱਟੀ ਉਹ ਮਾਰ ਦਿਓ। ਇੱਧਰ ਸੀਮੈਂਟ ਵੀ ਲੱਗਾ, ਸੀਮੈਂਟ ਵੀ ਬਹੁਤ ਦੇਖੋ ਕਿੰਨੀ ਕਿੰਨੇ ਕਿੰਨੇ ਐਮ ਐਮ ਦਾ ਲੱਗਦਾ ਵੀਰੇ ਇਹ?
ਇਹ ਤਾਂ ਦਸ ਐਮ ਐਮ ਮਸਾਂ ਹੀ ਹੁੰਦੀ।
ਦਸ ਐਮ ਦਾ ਲੱਗਿਆ ਇੰਨਾ ਪੂਰੀ ਦੇ।
ਔਰ ਜਿਹੜੀ ਰੈੱਡ ਇੱਟ ਪਰ ਹੁੰਦੀ ਆ, ਉਹ ਘੱਟੋ ਘੱਟ ਤੇਈ ਤੋਂ ਪੱਚੀ ਐਮ ਐਮ ਹੁੰਦੀ ਆ।
ਮੈਂ ਕਹਿੰਦਾ ਇੰਨੀ ਤੱਕ ਡੇਢ ਇੰਚ ਤੱਕ ਚਲੀ ਜਾਂਦੀ ਇੱਥੇ ਤੱਕ ਇੰਨੀ। ਹਾਂ ਹਾਂ, ਉਹਦਾ ਕਈ ਵਾਰ ਸਿੱਧਾ ਵੀ ਉਹ ਲੈਵਲ ਵੀ ਦੇਖਦੇ ਵੀ ਕਿੱਥੇ ਸਾਨੂੰ ਉੱਚਾ, ਫਿਰ ਉਹਨੂੰ ਬਰਾਬਰ ਵੀ ਕਰਦੇ ਆ ਉਹ, ਉੱਥੇ ਜ਼ਿਆਦਾ ਸੀਮਿੰਟ ਵੀ ਭਰ ਦਿੰਦੇ ਆ।
ਹਾਂ, ਉਹਨਾਂ ਨੇ ਤਾਂ ਸਿੱਧਾ ਕਰਨਾ ਹੁੰਦਾ। ਇਹ ਇਹਦਾ ਆਲਰੇਡੀ ਆਲਰੇਡੀ ਜਿਹੜੀ ਇੱਟ ਆ, ਉਹ ਤੁਹਾਨੂੰ ਆਲਰੇਡੀ ਤੁਹਾਨੂੰ ਲੈਵਲ ਡੇ ਮਿਲਣੀ ਆ।
ਹੂੰ ਹੂੰ ਹਾਂ,
ਹਾਂ, ਲੈਵਲ ਕੋਈ ਸ਼ੇਪ।
ਹਾਂ, ਕੋਈ ਬੁਣੀਆਂ
ਸਾਰੀ ਇੱਕ ਲੈਵਲ ਦੇ ਵਿੱਚ ਜਿੰਨੇ ਲੱਗੀ ਹੋਈ ਨਾ ਇੱਥੇ, ਇੱਧਰ ਦੇ ਵੀ ਦੇਖੋ ਐਨ ਪੂਰੀ ਉਹਦੇ ਵਿੱਚ ਤੇ ਇੱਧਰ ਦੇ ਵੀ ਇਹ ਪੂਰੇ ਲੈਵਲ ਦੇ ਵਿੱਚ ਇਹ।
ਬੁਣੀਆਂ ਲਾਉਣ ਦੀ ਲੋੜ ਨਹੀਂ।
ਆ ਵੀਰ ਉਹਨੇ ਝੀਰੀ ਮਾਰ ਕੇ ਵੀ ਦਿਖਾਈ ਹੋਈ ਜਿਹੜੀ ਬਲੌਕ ਇੱਟ ਦੇ ਵਿੱਚ ਨਾ ਵੀ ਇਦਾਂ ਥੋੜੀ ਖਾਲੀ ਹੋ ਜਾਂਦੀ ਆ, ਉਹਦੇ ਵਿੱਚ ਪੈਪ ਆ ਕੇ ਉੱਪਰ ਤੇ ਆਹ ਫਿਰ ਉੱਪਰ ਤੇ ਬੰਦ ਵੀ ਕੀਤੀ ਹੋਈ ਆ ਸੀਮਿੰਟ ਲਾ ਕੇ ਆਹ।
ਇੱਧਰ ਪੁੱਟੀ ਵੀ ਮਾਰੀ ਵੀ ਹੈ।
ਹਾਂ, ਉੱਪਰ ਪੁੱਟੀ ਮਾਰੀ ਹੋਈ ਆ।
ਇੱਧਰ ਪੁੱਟੀ ਵੱਜੀ ਰਾਈਟ ਸਾਈਡ ਉਹਦੇ।
ਹਾਂ ਹਾਂ, ਪੁੱਟੀ ਵੱਜੀ ਹੋਈ ਇੱਧਰ। ਆਹ ਆ ਮੈਨੂੰ ਆਹ ਚੀਜ਼ ਤੋਂ ਡਰ ਲੱਗਦਾ, ਕਹਿੰਦਾ ਜੇ ਝੀਰੀ ਮਾਰਦੇ ਨਾ ਵਿੱਚ ਤਾਂ ਖੋਲ ਹੋ ਜਾਂਦਾ ਇਹ, ਉਹਦਾ ਪੈਪ ਹੀ ਭਰ ਹੁਣ ਫੇਰ ਦੁਬਾਰੇ ਵਿੱਚ ਬੰਦ ਹੋ ਜਾਣੀ ਹੈ ਸੀਮਿੰਟ ਭਰ ਭਰ ਕੇ। ਚੱਲ ਠੀਕ ਆ, ਆਪਣੀ ਉਹੀ ਤੁਹਾਡੀ ਜਿਹੜੀ ਉਹ ਇੱਟ ਕਰਤੀ ਆਪਣੇ ਪਸੰਦ ਪਰ ਲਈ ਵੀਰੇ। ਉਹ ਕਾਲਾ ਲਾਤਾ ਜੀ ਹੁਣ ਆਪਾਂ ਨੇ ਡੰਪ ਪਰ, ਤੇ ਰੇਟ ਸਾਰਾ ਭਾਅ ਭਾਅ ਤਾਂ ਆਪਾਂ ਪਤਾ ਕਰਿਆ। ਇੱਕ ਜਗ੍ਹਾ ਹੋਰ ਰਹਿ ਗਈ ਹਾਲੇ, ਉੱਥੇ ਪਤਾ ਪੁੱਛ ਕੇ ਆਵਾਂਗੇ, ਉੱਥੇ ਦੇਖਦੇ ਕੱਲ੍ਹ ਨੂੰ ਚੱਲਦੇ ਹਾਂ। ਠੀਕ ਹੈ ਜੀ, ਕੱਲ੍ਹ ਤੇ ਬਾਅਦ ਦੇਖ ਉੱਥੇ ਜਾ ਕੇ ਆਵਾਂਗੇ, ਉਹ ਕੱਲ੍ਹ ਨੂੰ ਦਿਖਾਵਾਂਗੇ। ਮੈਂ ਕਿਹਾ ਮੈਂ ਨੇੜੇ ਆਇਆ ਆਪਣਾ ਫਲੈਟ ਵੀ ਦੇਣਾ, ਪਰ ਹੁਣ ਇਹਨਾਂ ਨੇ ਪਰਦਾ ਲਾਤਾ ਇੱਥੇ। ਜਾਂ ਪਿਛਲੀ ਵਾਰ ਆਇਆ ਸੀ ਨੇ ਪਰਦਾ ਚੱਕਤਾ ਤਾ ਇੱਥੇ ਤੇ ਕਹਿੰਦਾ ਅਸੀਂ ਕੱਪੜੇ ਸੁਕਾਉਂਦੇ ਆ ਇੱਥੇ।
ਹਾਂ। ਅੱਛਾ। ਹਾਂ, ਅੱਛਾ ਜੀ।
ਹਾਂ, ਕੋਈ ਨਹੀਂ, ਸੱਤ ਤਰੀਕ ਨੂੰ ਖਾਲੀ ਹੋ ਜਾਣਾ ਆਪਣਾ, ਫਿਰ ਦੇਖਦੇ ਇੱਥੇ ਆਉਂਦੇ ਜਾਂ ਫਿਰ ਪਿੰਡ ਰਹੀਏ।
ਠੀਕ ਹੈ ਸਰ।
ਬੋਲਟ ਖੜਾਤਾ ਪਿੱਛੇ, ਗੱਡੀ ਖੜਾਤੀ ਉੱਥੇ। ਤੇ ਕਰਨਵੀਰ ਕਿੱਥੇ ਆ? ਉਹਨੂੰ ਚੀਜੀ ਤਾਂ ਦੇ ਉਹਨੂੰ।
ਹਾਂਜੀ।
ਚੀਜੀ ਤੈਨੂੰ ਦਿੱਤੀ ਨਹੀਂ ਹੈਗੀ ਫਿਰ। ਇੱਕ ਹੋਰ ਚੀਜੀ ਬਚੀ ਹੋਈ ਸੀ ਉਦਣ ਦੀ, ਫਰਿੱਜ ਖੋਲ।
ਹਾਂਜੀ।
ਇੱਕ ਤਾਂ ਉਹ ਸਾਹਮਣੇ ਪਈ ਆ, ਉਹ ਟਿੱਕੀ ਪਈ ਦੀ ਸਾਹਮਣੇ ਆ, ਬਰਫੀ ਪਈ, ਬਰਫੀ ਆ।
ਕੀ? ਕਿੱਥੇ?
ਹਾਂ, ਨਹੀਂ ਖਾਣੀ? ਇੱਕ ਉਹ ਪਿੱਛੇ ਬ੍ਰੈਡ ਜੇ ਪਏ ਹੋਣੇ ਕਿਤੇ ਯਾਰ, ਉਹ ਥੱਲੇ ਪਏ ਬ੍ਰੈਡ ਦੇਖ, ਉਹ ਦੇਖ
ਮੈਂ ਤਾਂ ਨਹੀਂ ਕਰਨੀ ਪੁੱਤ, ਕਿ ਸਮਾਨ ਪਿਆ ਹੁੰਦਾ।
ਉਹ ਪਿੱਛੇ ਪਏ ਬ੍ਰੈਡ, ਚੱਕ ਲੈ ਵੀ ਕਰਨ ਆ ਗਈ ਚੀਜੀ।
ਲਾਈਟ ਵਾਲੋ,
ਪਹਿਲਾਂ ਖਾ ਦੇ, ਇੱਕ ਵਾਰੀ ਖਾ ਕੇ ਦੇਖ,
ਨਾਲੇ ਲਾ ਪੱਖਾ, ਨਾਲੇ ਬਾਲ ਲਾਈਟ।
ਨਾਲੇ ਲਾ ਪੱਖਾ। ਮੈਂ ਹੀ ਬਾਲਦਾ, ਬੈਠਣ ਪੁੱਤ ਬਹਿ ਜਾ, ਮੈਂ ਹੀ ਬਾਲਦਾ।
ਤੇ ਬਾਬਾ।
ਮੈਂ ਕਿਹਾ ਆ ਤਾਰ ਖਿੱਚ ਹੋਰ ਥੋੜੀ ਜਿਹੀ ਯਾਰ, ਆਹ ਤਾਰ ਲੰਬੀ ਕਰ ਇਹਨੂੰ।
ਥੋੜਾ ਜਿਹਾ।
ਗੱਟੀਆਂ ਨਹੀਂ ਗੱਟੀਆਂ, ਇਹਨੂੰ ਉੱਪਰ ਗੱਟੀ ਮਾਰ ਕੇ ਟੰਗ ਦੇ ਯਾਰ।
ਕਾਹਤੇ ਇੰਨੇ ਕੁ ਕਾਹਤੇ? ਪਹਿਲਾਂ ਚੈੱਕ ਕਰ।
ਚੱਲ ਚੈੱਕ ਕਰ ਲੈ, ਸੁੰਘ ਕੇ ਦੇਖ।
ਸੁਬਹ ਵੀ ਐ ਸੁੰਗਦੀ ਆ ਹੁਣ।
ਸਵਾਦ।
ਹੈਂ,
ਸਵਾਦ ਤੋੜ ਲੈ।
ਢਿੱਡ ਭਰਿਆ ਹੋਇਆ ਵਾ।
ਕਿਆ ਕਿਆ ਕੇ ਭਰ ਗਿਆ।
ਢਿੱਡ ਭਰਿਆ ਹੋਇਆ, ਘਰ ਨੂੰ ਲੈ ਜਾ, ਘਰਾਂ ਜਾ ਖਾਲੀ
ਲੈ ਜੂੰਗੇ ਖੇਲੇ ਨਾ।
ਹਿੱਲਣ ਜਾਣਾ ਹਲੇ।
ਦੇਖ ਲੈ, ਮਿੱਠੇ ਮਠਿਆਸ ਜੀ ਹੈ।
ਬਹੁਤ ਸਵਾਦ ਚੀਜ਼ ਹੈ, ਬਹੁਤ ਸਵਾਦ ਚੀਜ਼ ਹੈ।
ਆ ਲੋ
ਦੇਖ ਕਿੰਨਾ ਚੀਜ਼ਾਂ ਪਾਈਆਂ ਉੱਪਰ ਇਹ। ਇਹ ਜਦੋਂ ਪਾਕਿਸਤਾਨੀ ਮੇਲੇ 'ਚ ਗਿਆ ਉੱਧਰ ਨਾ, ਉੱਥੇ ਗਿਆ ਰੋਜ਼ਾ ਸ਼ਰੀਫ, ਉੱਥੋਂ ਲਿਆਂਦੀ ਮੈਂ ਇਹ।
ਲੋ।
ਬਹੁਤ ਸਵਾਦ ਚੀਜ਼ ਹੈ। ਲੈ ਵੀ ਨਿਊਆਂ ਵਿੱਚੋਂ ਕਿੰਨੀਆਂ ਇੱਟਾਂ ਨਿਕਲੀਆਂ ਹੈ, ਇਹ ਨਿਊਆਂ ਦੀ ਇੱਟਾਂ ਨਿਕਲੀਆਂ ਹੋਈਆਂ ਇਹ।
ਹਾਂ, ਨਿੰਮਾ ਦੀ ਹੈ।
ਨਿਊ ਘੱਟੋ ਘੱਟ ਵੀ ਸਾਡੇ ਜ਼ਿਆਦਾ ਨਹੀਂ, ਚਾਰ ਚਾਰ ਪੰਜ ਪੰਜ ਫੁੱਟ ਥੱਲੇ ਨਿਊਆਂ ਗਈਆਂ ਹੋਈਆਂ। ਹੁਣ ਤੁਸੀਂ ਆਪੇ ਦੇਖੋ ਥੱਲੇ ਨੂੰ ਮੈਂ ਦਿਖਾਉਂਦਾ ਤੁਹਾਨੂੰ ਵੀ ਥੱਲੇ ਤਿੰਨ ਫਰਸ਼ ਨਿਕਲੇ ਸਾਡੇ।
ਨਾ ਇੱਕ ਆਹ ਹੋ ਗਿਆ।
ਹਾਂ, ਇੱਕ ਆਹ ਹੋ ਗਿਆ ਉੱਪਰ ਜਿਹੜਾ ਹੁਣ ਪਾਇਆ ਹੋਇਆ ਆਪਣਾ।
ਹੂੰ।
ਨਹੀਂ ਨਹੀਂ, ਇਹ ਦੂਜਾ ਮੈਂ ਕਹਿੰਦਾ ਦੋ ਨੰਬਰ ਵਾਲਾ।
ਆ ਦੂਜਾ ਏ।
ਹਾਂ, ਪਹਿਲਾ ਆਹ।
ਹਾਂ, ਉੱਪਰ ਜਿਹੜੇ ਸਭ ਤੋਂ ਉੱਪਰ ਹੁਣ।
ਪਹਿਲਾ ਆਹ ਦੂਜਾ ਹੁਣ ਆਹ।
ਹੂੰ, ਮਿੱਟੀ ਹੈ।
ਨਹੀਂ ਤਾਂ ਮਿੱਟੀ ਉਹ ਮਿੱਟੀ ਆ। ਆਹ ਦੂਜਾ ਆਹ।
ਆ ਦੂਜਾ।
ਹਾਂ ਹਾਂ ਹਾਂ, ਦੇਖੀ ਬਚ ਕੇ ਆਇਓ ਇੱਧਰ ਨੂੰ।
ਗਿਰ ਨਾ ਜਾਏ।
ਹੂੰ ਕਿੱਥੋਂ ਭਰਤ ਚੱਕਿਆ ਹੋਇਆ, ਕਿੰਨਾ ਡੂੰਘਾ ਉੱਥੇ ਤੱਕ, ਕਿੱਥੇ ਤੱਕ ਆ ਇੱਥੇ ਉਹ ਲਾਸਟ ਵੀ ਮਾਰ ਕਿੱਥੇ ਪਿਆ ਹੋਇਆ ਵੀ ਸਿਰੇ ਤੱਕ ਨਹੀਂ ਜਾਂਦੇ ਵੀ ਇੱਦਾਂ ਉੱਪਰ ਉੱਪਰ ਤੇ ਚੱਕ ਲੈਣੀ ਇੱਟਾਂ ਹੈ।
ਹੈ, ਇਹ ਪਤਾ ਨਹੀਂ ਆਏ ਕਾਤੇ ਕਰਦੇ ਇਹ।
ਕੋਈ ਉਹਨਾਂ ਦਾ ਹਿਸਾਬ ਕਿਤਾਬ ਹੋਣਾ ਕੋਈ ਯਾਰ।
ਤਾਂ ਹੀ ਕਹਿੰਦੇ ਉੱਪਰ ਤਾਂ ਨਹੀਂ ਚੱਕ ਰਹੇ, ਪਰ ਇੱਟਾਂ ਹੀ ਕੱਢ ਰਹੇ ਹੈ।
ਆਹ ਟੋਆ ਜਿਹਾ ਪੱਟਿਆ। ਹਾਂ, ਇਹ ਪਤਾ ਨਹੀਂ ਕਿਆ ਹਿਸਾਬ ਕਿਤਾਬ ਜਿਹਾ ਕਰਿਆ ਇਹਨਾਂ ਨੇ, ਪਤਾ ਨਹੀਂ ਮਿੱਟਾਂ ਜਿਹੀ ਕੱਢ ਕੇ ਥੋੜ੍ਹੀ ਮਿੱਟੀ ਸੁੱਟ ਦਿੰਦੇ ਉੱਪਰ।
ਹਾਂ
ਇੱਧਰ ਵੀ ਇੱਦਾਂ ਹੀ ਕਰਿਆ ਹੋਇਆ ਉਹਨਾਂ ਨੇ।
ਹਾਂ, ਨਹੀਂ, ਕੱਲ ਤਾਂ ਅਸੀਂ ਕਢਵਾਤੀ ਤੀ ਮਿੱਟੀ ਉੱਪਰ ਤੇ।
ਹਾਂ,
ਹੂੰ ਹੂੰ
ਉੱਪਰ ਮਿੱਟੀ ਪਾ ਦਿੰਦੇ ਫਿਰ ਉੱਪਰ ਦੇ ਨਾ ਸਾਈਡ ਪਰ ਤੇ ਕੱਢ ਕੇ ਮਿੱਟਾਂ, ਹਾਂ ਮਿੱਟੀ ਪਾ ਦਿੰਦੇ ਫਿਰ ਉੱਪਰ ਇਹ।
ਹਾਂ,
ਲੈ ਹੁਣ ਖੋਲ, ਇੱਟਾਂ ਤਾਂ ਬਹੁਤ ਨਿਕਲੀਆਂ ਥੱਲੇ ਤੇ, ਬਹੁਤ ਇੱਟ ਨਿਕਲ
ਇੱਟਾਂ ਤਾਂ ਖਾਸੀਆਂ ਨਿਕਲੀਆਂ। ਇਹ ਮਿੱਟੀ ਚੋਂ ਨਿਕਲਦੀਆਂ, ਮੈਂ ਕਿਹਾ ਕਹਿੰਦਾ ਇਹ।
ਨਹੀਂ ਥੱਲੇ ਧਰਤੀ 'ਚ ਨਿਕਲ ਰਹੀਆਂ ਕਿਹੜੀਆਂ ਥੱਲੇ ਤਾਂ ਮਿੱਟੀ ਲਾਈ ਸੀ ਆਪਾਂ ਨੇ।
ਨਹੀਂ, ਮਿੱਟੀ।
ਥੱਲੇ ਜਿਹੜੀ ਧਰਤੀ ਤੋਂ ਸੀਮਿੰਟ ਨਹੀਂ ਲਾਇਆ ਹੈਗਾ, ਥੱਲੇ ਮਿੱਟੀ ਲਾਈ ਤੀ।
ਤਾਂ ਹੀ ਮਿੱਟੀ 'ਚ ਕਹਿ ਰਿਹਾ ਮੈਂ ਕਿਹਾ ਕਹਿੰਦਾ।
ਹੂੰ, ਆਹ ਦੇਖ ਪੂਰੀ ਸਾਫ਼ ਹੀ ਨਿਕਲੀ ਇੱਟ, ਆ ਦੇਖ
ਹੂੰ,
ਐਨ ਪੂਰੀ ਸਾਫ਼ ਇੱਟਾਂ ਨਿਕਲ ਰਹੀਆਂ।
ਇੱਥੋਂ ਹੀ ਨਿਕਲ ਰਹੇ ਆ।
ਚੱਲੀਏ ਵੀ।
ਹਾਂਜੀ, ਉਹ ਥੋੜਾ ਦਰਵਾਜ਼ਾ ਖੁੱਲ੍ਹਾ ਰਹਿ ਗਿਆ।
ਉਹ ਮੇਰੀ ਉਹ ਚਾਬੀ ਵੀ ਰਹਿ ਗਈ ਬੁਲਟ ਦੇ ਉੱਥੇ, ਅੱਜ ਮੈਂ ਸਵੇਰ ਦਾ ਚਾਬੀ ਭੁੱਲ ਜਾਂਦਾ ਵਿੱਚ।
ਕੱਢ ਲਿਆਓ, ਸਾਢੇ ਚਾਰ ਘੰਟਾ ਲਾਇਆ।
ਇੱਕ ਨੂੰ ਲਾਉਂਦਾ ਮੈਂ, ਪਤਾ ਨਹੀਂ ਕਿਆ ਚਾਬੀ ਵਿੱਚੇ ਰਹੀ ਜਾ ਰਹੀ ਅੱਜ। ਅੱਗੇ ਕਹਿੰਦਾ ਮੈਂ ਛੱਡਾਂ ਨਾ ਛੱਡਾਂ। ਹੁਣ ਮੈਂ ਜਾਣੀ ਤੇ ਰੋਟੀ ਬਣਾ ਦੋ, ਗੁੱਜਰ ਬਾਈ ਦੀ ਰੋਟੀ ਲੈ ਜਾਵਾਂ ਮੈਂ।
ਠੀਕ ਹੈ ਜੀ।
ਓਹੋ ਭੁੱਲਿਆ ਕਰਾਂ, ਹੱਥ ਲੱਗ ਗਿਆ, ਹੱਥ ਲੱਗ ਗਿਆ, ਹੱਥ ਲੱਗ ਗਿਆ, ਹੱਥ ਲੱਗ ਗਿਆ।
ਘਰ ਨੂੰ ਨਾ ਪਤਾ, ਇੱਕ ਤਾਂ ਲਾਲ ਮਿਰਚਾਂ ਤੋੜ ਕੇ ਰੱਖੀਆਂ, ਭਿੰਡੀਆਂ ਹਰੀਆਂ ਹਰੀਆਂ ਦੋ ਗਿਆ ਕਿ ਤੋੜ ਦਵਾਂ ਹੁਣ?
ਹਾਂ, ਆਓ ਕਹੀਆਂ ਦੇ ਘਰਦਿਆਂ ਨੇ ਭਿੰਡੀਆਂ, ਹਰੀਆਂ ਮਿਰਚਾਂ ਥੋੜ੍ਹੇ ਜਿਹੇ ਤੋੜ ਦੇ ਯਾਰ, ਥੋੜ੍ਹੇ ਤੋੜ ਕੇ ਦੇ ਦੇ ਹਰੀਆਂ।
ਸਿੱਖਾਂ ਨੂੰ ਜਿਨ੍ਹਾਂ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਦੇ ਮੁਖ ਤੋਂ ਵਿਆਖਿਆ ਸੁਣੀ ਆ ਨਾ, ਉਹ ਸਾਰੇ ਬੇਦੇ ਹੋਏ ਆ, ਸਣੇ ਦੇ ਸੱਚਖੰਡ ਨੂੰ ਗਏ ਆ, ਸਿੱਧੇ ਹੀ ਸੱਚਖੰਡ ਨੂੰ ਲੰਘ ਗਏ।
ਲਓ ਬਾਬਾ ਜੀ,
Thank you bro. ਤਾਂ ਉਹ ਸਣੇ ਦੇ ਸੱਚਖੰਡ ਲੰਘ ਗਏ ਸਾਰੇ। ਫਿਰ ਬਾਬਾ ਬਾਬਾ ਮਨੀ ਸਿੰਘ ਨੂੰ ਔਰ ਬਾਬਾ ਦੀਪ ਸਿੰਘ ਨੂੰ ਮਹਾਰਾਜ ਨੇ ਰੱਖ ਲਿਆ।
ਤੇ ਨੇੜੇ ਆ।
ਇਹ ਬੇ।
ਇੱਕ ਵੀਰ ਦਾ ਹੁਣੀ ਹੁਣੀ ਫੋਨ ਆਇਆ ਮੈਨੂੰ, ਉਹ ਕਹਿੰਦਾ ਮੇਰਾ ਘਰ ਬਣ ਗਿਆ, ਉਹਨੂੰ ਦੇਖ ਕੇ ਜਾਈਂ ਇੱਕ ਵਾਰੀ। ਕਹਿੰਦਾ ਬਹੁਤ ਹੇਰ ਫੇਰ ਹੈ, ਤੈਨੂੰ ਕੁਝ ਗੱਲਾਂ ਦੱਸੂਗਾ ਮੈਂ ਘਰ ਦੇ ਵਿੱਚ ਕਿਆ ਕੁਛ ਕਰਨਾ ਹੋਰ ਚੇਂਜ ਕਰਨ ਵਾਸਤੇ। ਅਤੇ ਮੈਂ ਚਲੋ ਕੋਈ ਨਾ ਕੱਲ੍ਹ ਨੂੰ ਮਾਰਦੇ ਗੇੜਾ, ਫਿਰ ਕੱਲ੍ਹ ਨੂੰ ਮਿਲ ਕੇ ਆਉਂਦੇ ਟਾਈਮ ਨਾਲ, ਫਿਰ ਤੁਹਾਨੂੰ ਦਿਖਾਊਂਗਾ ਮੈਂ। ਅਤੇ ਪਰਸੋਂ ਜਾਂ ਚੌਥੇ ਨੂੰ ਫਿਰ ਆਪਣਾ ਕੰਮ ਇੱਧਰ ਸ਼ੁਰੂ ਹੋ ਜਾਣਾ, ਫੇਰ ਨਹੀਂ ਕੁਛ ਹੋਣਾ ਹੈਗਾ। ਪਹਿਲਾਂ ਪਹਿਲਾਂ ਜੋ ਸਲਾਹਾਂ ਹੁੰਦੀਆਂ ਉਹ ਦੇਖ ਲਈਏ, ਆਪਾਂ ਇੱਥੇ ਦੇਖਿਆ ਸਿਲੈਕਟ ਕਰਿਆ ਅਤੇ ਇੱਕ ਪਾਸੇ ਦੇਖਣ ਜਾਣਾ, ਕੱਲ੍ਹ ਨੂੰ ਦੇਖਦੇ ਟਾਈਮ ਲੱਗ ਗਿਆ, ਨਹੀਂ ਪਰਸੋਂ ਨੂੰ ਫਿਰ ਜਾਊਂਗਾ ਮੈਂ ਉਹਨਾਂ ਕੋਲ। ਇਹ ਹਾਲੇ ਤਾਂ ਆਪਣੇ ਉਹ ਇੱਟ ਆਉਣ ਤੱਕ ਨੂੰ ਹਾਲੇ ਘੱਟੋ ਘੱਟ ਵੀ ਦਸ ਕੁ ਦਿਨ ਲੱਗੇ ਜਾਣੇ ਉੱਪਰ ਜਿਹੜੀ ਚੜ੍ਹਾਈ ਹੋਣੀ, ਦਸ ਤੋਂ ਪੰਦਰਾਂ ਕੁ ਦਿਨ ਹਾਲੇ ਤੱਕ ਆਪਣੇ ਨੀਹਾਂ ਪੱਟ ਹੋਣੀ ਆ, ਫਿਰ ਉਹਦੇ ਉੱਪਰ ਬੀਮ ਪੈਣੇ ਆ, ਫਿਰ ਪੀ ਵੀ ਸੀ ਕਿਆ ਕਹਿੰਦੇ ਉਹ ਪੈਣੀ, ਕਿ ਲਹਿਰ ਜਿਹੀ ਪੈਂਦੀ ਆ, ਉਹ ਦੇਖਦੇ ਹਾਂ ਹੁਣ ਸਾਰਾ ਕੁਝ। ਸੋ ਆਪਣਾ ਟਾਈਮ ਹੋ ਗਿਆ ਹੁਣ ਰੋਟੀ ਖਾਣ ਦਾ, ਤੇ ਖਾਈਏ ਤੇ ਪਈਏ। ਧੰਨਵਾਦ ਜੀ ਤੁਹਾਡੇ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਹੁਣ ਫਿਰ ਕਿਸੇ ਅਗਲੀ ਵੀਡੀਓ 'ਚ।